Patiala fort ਦੇ ਵਿੱਚ ਜੇ ਤੁਸੀਂ ਦੇਖੋਗੇ ਅੰਦਰ ਅੰਦਰ ਹਾਂਜੀ
ਜੀ ਜੀ, ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ, ਇਹ ਓਲਡ ਪੇਂਟਿੰਗਸ ਹੁੰਦੀਆਂ ਨੇ। ਇਹਨਾਂ ਦੇ ਉੱਪਰ ਜਿਹੜੇ ਕਲਰ ਨੇ ਕੀਤੇ ਜਾਂਦੇ, ਇਹ ਵੀ ਓਲਡ ਹੀ ਹੁੰਦੇ ਨੇ, ਜਿਹੜੇ ਸਟੋਨ ਪਿਗਮੈਂਟਸ ਹੁੰਦੇ ਨੇ ਇਹ।
ਬਹੁਤ ਸਾਰੀਆਂ ਗੱਲਾਂ ਸਾਡੇ ਦਿਮਾਗ 'ਚ ਵੀ ਚੱਲਦੀਆਂ ਨੇ, ਕੋਈ ਵੀ ਆਪਾਂ ਕੰਮ ਕਰ ਲਈਏ, ਹੈ ਨਾ? ਸੋ ਤੁਹਾਡੇ ਦਿਮਾਗ 'ਚ ਕੀ ਆਉਂਦਾ ਮੈਮ ਉਸ ਸਮੇਂ ਜਦੋਂ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਇੱਕ ਆਪਣਾ ਸਮਝ ਕੇ?
ਮੇ ਹਾਂਜੀ, ਮੇਰੇ ਦਿਮਾਗ 'ਚ ਇਹੀ ਆਉਂਦਾ ਵੀ ਬੈਸਟ ਹੋਵੇ ਮੇਰਾ।
ਕਿ ਰਣਜੀਤ ਬਾਵਾ ਜੀ ਨੂੰ ਸਕੈੱਚ ਦੇ ਕੇ ਆਏ ਉਹਨਾਂ ਦਾ ਬਣਾ ਕੇ।
ਉਹਨਾਂ ਨੇ ਦੇਖਿਆ, ਕਹਿੰਦੇ ਤੁਹਾਡਾ ਨਾਮ ਕੀ ਹੈ? ਮੈਂ ਕਿਹਾ ਜੀ ਪ੍ਰੀਤ ਆਰਟਿਸਟ। ਕਹਿੰਦੇ ਅੱਛਾ, ਆਪਣੇ ਆਪ ਹੀ ਨਾਮ ਲੈਤਾ ਉਹਨਾਂ ਨੇ, ਕਹਿੰਦੇ ਉਸ ਤੋਂ ਪੜ੍ਹ ਕੇ।
ਤੁਹਾਡਾ ਨਾਂ ਕੀ ਹੈ ਜੀ? ਪ੍ਰੀਤ ਆਰਟਿਸਟ, ਪ੍ਰੀਤ ਆਰਟਿਸਟ। ਪਲੀਜ਼ ਤਾੜੀ ਲਾ ਦਿਓ ਯਾਰ, ਤਾੜੀ ਬੜੀ ਸੋਹਣੀ। ਫੋਟੋ ਭਾਵੇਂ ਮੇਰੀ ਹੈ, ਤਾੜੀ ਤਾਂ ਲਾ ਦਿਓ। Thank you madam, thank you so much.
ਦਰਸ਼ਕੋ, ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਕਹਿੰਦੇ ਨੇ ਕਿ ਜਿਹੜੀ ਕਲਾ ਹੈ ਨਾ, ਉਹ ਖਾਸ ਕਰਕੇ ਸ਼ਬਦਾਂ ਤੋਂ ਬਿਨਾਂ ਬਹੁਤ ਕੁਝ ਕਹਿ ਜਾਂਦੀ ਹੈ। ਕਲਾ ਉਹ ਹੈ, ਖਾਸ ਕਰਕੇ ਜਦੋਂ ਅਸੀਂ ਤਸਵੀਰਾਂ ਬਣਾਉਂਦੇ ਹਾਂ, ਅਸੀਂ ਭਾਵੇਂ ਸਕੈੱਚ ਬਣਾ ਲਈਏ, ਪਰ ਕਲਾ ਬਹੁਤ ਹੀ ਤਰ੍ਹਾਂ ਦੀ ਹੁੰਦੀ ਹੈ। ਪਰ ਜਿਸ ਅਸੀਂ ਕਲਾਕਾਰ ਨਾਲ ਅੱਜ ਅਸੀਂ ਗੱਲ ਕਰਨੀ ਹੈ, ਉਹ ਇੱਕ ਗੱਲ ਕਰਨੀ ਹੈ ਜੋ ਕਿ ਸਕੈੱਚ ਬਣਾਉਂਦੇ ਨੇ, ਪੇਂਟਿੰਗਸ ਬਣਾਉਂਦੇ ਨੇ ਤੇ mehndi artist ਵੀ ਨੇ, ਤੇ ਬਹੁਤ ਸਾਰਾ ਕੰਮ ਉਹਨਾਂ ਨੇ ਕੀਤਾ ਹੋਇਆ ਹੈ। ਤੇ ਅੱਜ ਉਹਨਾਂ ਦਾ ਅਸੀਂ ਐਕਸਪੀਰੀਅੰਸ ਜਾਣਾਂਗੇ, ਕਿਵੇਂ ਬਣਾਉਂਦੇ ਨੇ, ਕਿੰਨਾ ਕੁ ਮੁਨਾਫਾ ਹੋ ਜਾਂਦਾ ਹੈ ਤੇ ਕਿਵੇਂ ਕੰਮ ਕਰ ਰਹੇ ਨੇ, ਕਿੱਥੋਂ ਸਿੱਖਿਆ। ਸੋ ਤਮਾਮ ਗੱਲਾਂ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਨੀ ਹੈ। ਸੋ ਅਸੀਂ ਹੁਣ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਮੈਮ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ harpreet kaur ਹੈ।
ਜੀ। ਸੋ ਹਰਪ੍ਰੀਤ, ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਨਿੱਘਾ ਜੀ ਆਇਆਂ ਸਵਾਗਤ ਹੈ ਸਾਡੇ ਦਰਸ਼ਕਾਂ ਦੇ ਵੱਲੋਂ, ਕਿਉਂਕਿ ਅੱਜ ਅਸੀਂ ਤੁਹਾਡਾ ਐਕਸਪੀਰੀਅੰਸ ਜਾਣਨਾ ਹੈ, ਤੁਸੀਂ ਕੀ ਕਰਦੇ ਹੋ ਤੇ ਕਿਵੇਂ ਕਿਵੇਂ ਕਰਦੇ ਹੋ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਬਣਾਈਆਂ ਹੋਈਆਂ ਨੇ ਤੇ ਕਿੱਥੇ ਕਿੱਥੇ ਤੁਸੀਂ ਐਗਜ਼ੀਬਿਸ਼ਨ ਲਾਏ ਨੇ। ਸੋ ਤਮਾਮ ਅਸੀਂ ਅੱਜ ਦਰਸ਼ਕਾਂ ਨਾਲ ਵੀ ਤੁਹਾਨੂੰ ਜਾਣੂ ਕਰਾਉਣਾ ਹੈ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛੂੰਗਾ ਕਿ ਤੁਸੀਂ ਇਹ ਜਿਹੜਾ ਕੰਮ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ, ਕਦੋਂ ਸ਼ੁਰੂਆਤ ਕੀਤੀ ਸੀ?
ਇਹ ਮੈਨੂੰ ਸਕੂਲਿੰਗ ਤੋਂ ਹੀ ਮੈਨੂੰ ਬਹੁਤ ਸ਼ੌਂਕ ਸੀਗਾ ਸਟਾਰਟਿੰਗ ਤੋਂ ਹੀ, ਅਤੇ ਉਸ ਤੋਂ ਬਾਅਦ ਸਕੂਲਿੰਗ ਜਦੋਂ ਖਤਮ ਹੋਈ, ਉਸ ਤੋਂ ਬਾਅਦ ਮਹਿੰਦਰਾ ਕਾਲਜ 'ਚ ਮੈਨੇ ਐਡਮਿਸ਼ਨ ਲਈ, ਫਾਈਨ ਆਰਟਸ ਸਬਜੈਕਟ ਰੱਖਿਆ ਮੈਨੇ, ਅਤੇ ਉੱਥੋਂ ਹੀ ਬਸ ਪਲੈਟਫਾਰਮ ਮਿਲ ਜਾਂਦਾ ਨਾ ਇੱਕ ਬੱਚੇ ਨੂੰ, ਉੱਥੋਂ ਹੀ ਇੱਕ ਪਲੈਟਫਾਰਮ ਮਿਲਿਆ ਵੀ
ਹੂੰ ਹੂੰ ਜੀ ਜੀ ਤੁਸੀਂ ਇਹ ਕੁਝ ਕਰਨਾ ਹੈ, ਠੀਕ ਹੈ, ਤੇ ਜ਼ਿੰਦਗੀ 'ਚ ਅੱਗੇ ਵਧਣਾ ਹੈ।
ਕਿਵੇਂ। ਹਾਂਜੀ ਹਾਂਜੀ, ਵੀ ਕੁਛ ਕਰਨਾ। ਹਾਂਜੀ ਹਾਂਜੀ
ਦੇਖੋ, ਸਕੂਲ ਟਾਈਮ 'ਚੋਂ ਨਹੀਂ ਸ਼ੁਰੂਆਤ ਕੀਤਾ ਸੀਗਾ, ਮਨ ਦੇ ਵਿੱਚ ਸੀਗਾ ਵੀ ਮੈਂ ਆਹ ਕੁਝ ਕਰਨਾ, ਪੇਂਟਿੰਗਸ ਬਣਾਉਣੀ ਹੈ, ਜਾਂ ਉੱਥੋਂ ਹੀ ਸ਼ੌਂਕ ਸੀਗਾ?
ਹਾਂਜੀ, ਸੀਗਾ, ਬਟ ਉਦੋਂ ਇੰਨਾ ਨੌਲੇਜ ਨਹੀਂ ਸੀ ਨਾ ਵੀ ਹਾਂ ਇਹ ਕਿਹੜੀ ਪੈਨਸਲ ਯੂਜ਼ ਹੋਊਗੀ ਜਾਂ ਕੀ ਯੂਜ਼ ਹੋਊਗਾ, ਇਹਦੇ ਲਈ ਕੀ ਚਾਹੀਦਾ ਹੋਊਗਾ ਆਪਾਂ ਨੂੰ।
ਹੂੰ ਬਟ ਮੈਂ ਸੋਚ ਸਕਦਾ ਕਿ ਜਿਹੜੀ ਤੁਹਾਡੀ ਡਰਾਇੰਗ ਹੋ ਸਕਦੀ ਹੈ, ਵਧੀਆ ਹੋਣੀ ਉਸ ਸਮੇਂ, ਸਕੂਲ ਦੇ ਸਮੇਂ।
ਹਾਂਜੀ, ਵਧੀਆ ਤਾਂ ਸੀ। ਆਪਾਂ ਉਹੀ ਜਿਹੜੀਆਂ ਐਚ ਬੀ ਪੈਨਸਲ ਉਹੀ ਯੂਜ਼ ਕਰਦੇ ਸੀ ਪਹਿਲਾਂ।
ਜੀ।
ਨੋਰਮਲ।
ਠੀਕ ਹੈ, ਅਤੇ ਉਹਨਾਂ ਨਾਲ ਤੁਸੀਂ ਡਰਾਇੰਗਸ ਬਣਾਉਂਦੇ ਹੋ ਸੀਗੇ।
ਹਾਂਜੀ ਹਾਂਜੀ।
ਅਤੇ ਇਹ ਤਾਂ ਥੋੜ੍ਹੀ ਸਕੂਲ ਦੀ ਗੱਲ ਹੋ ਗਈ। ਜਦੋਂ ਤੁਸੀਂ ਕਾਲਜ ਵਿੱਚ ਆ ਗਏ, ਉੱਥੇ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਇੱਕ ਆਰਟਿਸਟ ਹੋ, ਹੈ ਨਾ, ਜਾਂ ਫਿਰ ਡਰਾਇੰਗ ਕਰਦੇ ਹੋ ਜਾਂ ਫਿਰ ਸਕੈੱਚ ਵੀ ਥੋੜ੍ਹੇ ਥੋੜ੍ਹੇ ਬਣਾਉਂਦੇ ਹੋ। ਕੀ ਤੁਸੀਂ ਪਹਿਲਾਂ ਵੀ ਸਕੈੱਚ ਬਣਾਉਂਦੇ ਸੀ ਜਾਂ ਕਾਲਜ 'ਚ ਸਟਾਰਟ ਕੀਤਾ ਸੀਗਾ ਕੰਮ ਇਹ?
ਨਹੀਂ, ਮੈਂ ਕਾਲਜ 'ਚ ਹੀ ਸਟਾਰਟ ਕੀਤਾ ਸੀ।
ਠੀਕ ਹੈ, ਅਤੇ ਸਭ ਤੋਂ ਪਹਿਲਾਂ ਕਿਹੜਾ ਸਕੈੱਚ ਬਣਾਇਆ ਸੀ ਕਾਲਜ ਦੇ ਵਿੱਚ?
ਸਭ ਤੋਂ ਪਹਿਲਾਂ ਜਿਵੇਂ ਉੱਥੇ ਪਏ ਹੁੰਦੇ ਨੇ ਸਟੈਚੂਜ਼, ਸਰ ਉਹਨਾਂ 'ਤੇ ਹੀ ਪ੍ਰੈਕਟਿਸ ਕਰਵਾਉਂਦੇ ਹੁੰਦੇ ਸੀ। ਸਾਡੇ ਸਰ ਸੀ ਪੁਸ਼ਪਿੰਦਰ ਸਰ ਅਤੇ ਜਸਪ੍ਰੀਤ ਮੈਮ, ਉਹ ਉਹ ਕਰਵਾਉਂਦੇ ਸੀਗੇ।
ਹੂੰ ਜੀ
ਜਿਵੇਂ ਕਲਾਸ 'ਚ ਜਦੋਂ ਸਾਰੇ ਬੱਚੇ ਆਉਂਦੇ ਸੀ ਤਾਂ ਉਹ ਕਹਿੰਦੇ ਸੀ ਵੀ ਆਪਣੇ ਆਪ ਦੇਖ ਕੇ ਤੁਸੀਂ ਇਹ ਚੀਜ਼ ਬਣਵਾ ਲਓ, ਜਿਹੜੀ ਚੀਜ਼ ਨਹੀਂ ਹੋਏਗੀ ਉਹ ਅਸੀਂ ਤੁਹਾਨੂੰ ਦੱਸਾਂਗੇ।
ਜੀ। ਹੂੰ ਦੇਖੋ, ਕਾਲਜ ਵਿੱਚ ਇੱਦਾਂ ਹੁੰਦਾ, ਸਾਡੇ ਜਿਹੜੇ ਪ੍ਰੋਫੈਸਰਸ ਹੁੰਦੇ ਨੇ ਨਾ ਸਿਖਾਉਣ ਵਾਲੇ, ਕੁਛ ਉਹ ਨਾ ਬਹੁਤ ਸਾਡੇ ਲਈ ਮਿਹਨਤ ਕਰਦੇ ਨੇ, ਪਰ ਕੁਛ ਬੱਚੇ ਇੱਦਾਂ ਦੇ ਹੁੰਦੇ ਨੇ ਜਿਹੜੇ ਉਸ ਮਿਹਨਤ ਦੇ ਬਾਵਜੂਦ ਵੀ ਉਸ 'ਤੇ ਅਮਲ ਨਹੀਂ ਕਰਦੇ।
ਹਾਂਜੀ।
ਪਰ ਤੁਸੀਂ ਉਹਨਾਂ ਵਿੱਚ ਸੀਗੇ ਕਿ ਜਿਹੜੇ ਤੁਸੀਂ ਅਮਲ ਵੀ ਕਰ ਰਹੇ ਸੀ, ਹੈ ਨਾ, ਅਤੇ ਉਹ ਚੀਜ਼ ਅੱਜ ਸਾਡੇ ਸਾਹਮਣੇ ਦਿਖ ਰਹੀ ਹੈ।
ਹਾਂਜੀ। ਹਾਂਜੀ।
ਅਤੇ ਕਿੰਨੀ ਕੁ ਮਿਹਨਤ ਕਰਦੇ ਸੀਗੇ ਉਸ ਸਮੇਂ? ਕਿਉਂਕਿ ਸਾਡੀ ਕਲਾਸਿਸ ਵੀ ਨੇ, ਉਸ ਤੋਂ ਇਲਾਵਾ ਤੁਸੀਂ ਪ੍ਰੈਕਟਿਸ ਵੀ ਕਰਨੀ ਹੈ। ਪਰ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਜਦੋਂ ਨਾ ਸਾਡੇ ਤੋਂ ਚੀਜ਼ ਬਣਦੀ ਨਹੀਂ ਨਾ, ਸਾਡਾ ਮਨ ਥੋੜ੍ਹਾ ਜਿਹਾ ਉਦਾਸ ਹੋ ਜਾਂਦਾ ਵੀ ਯਾਰ ਮੇਰੇ ਤੋਂ ਤਾਂ ਬਣ ਨਹੀਂ ਰਹੀ, ਵੀ ਦੂਜੇ ਬੰਦੇ ਤੋਂ ਬਣ ਗਈ।
ਹੂੰ ਹੂੰ।
ਇੱਦਾਂ ਦੀ ਫੀਲਿੰਗ ਸੀ?
ਇੱਦਾਂ ਦੀ ਫੀਲਿੰਗ ਨਹੀਂ, ਮੈਨੂੰ ਸ਼ੁਰੂ ਤੋਂ ਹੀ ਜਿਵੇਂ ਸ਼ੌਂਕ ਸੀ ਨਾ, ਮੈਨੂੰ ਇਹ ਹੁੰਦਾ ਸੀ ਵੀ ਲੈਕਚਰ ਮੈਨੇ ਫਾਈਨ ਆਰਟ ਦਾ ਕਦੇ ਨਹੀਂ ਛੱਡਣਾ।
ਹਾਂਜੀ। ਓਕੇ, ਅਤੇ ਵੀ ਤੁਸੀਂ ਤੁਹਾਨੂੰ ਚਾਅ ਸੀਗਾ ਵੀ ਫਾਈ ਉਹ ਲੈਕਚਰ ਮੈਂ ਨਹੀਂ ਛੱਡਣਾ ਹੈਗਾ।
ਹਾਂਜੀ। ਹਾਂਜੀ। ਡੇਲੀ ਮੈਨੇ ਆਪਣੀ ਫਾਈਲ 'ਚ ਨਵਾਂ ਕੁਛ ਬਣਾਉਣਾ ਹੀ ਬਣਾਉਣਾ ਡੇਲੀ।
ਹੂੰ ਠੀਕ ਹੈ, ਅਤੇ ਬਹੁਤ ਵਧੀਆ। ਅਤੇ ਤੁਸੀਂ ਉਸ ਸਮੇਂ ਸਕੈੱਚ ਬਣਾਉਂਦੇ ਸੀਗੇ, ਕਿਉਂਕਿ ਸਕੈੱਚ ਬਣਾਉਣਾ ਕੋਈ ਆਮ ਜਿਹੀ ਗੱਲ ਤਾਂ ਹੈ ਨਹੀਂ, ਕਿਉਂਕਿ ਹਰ ਕੋਈ ਚੀਜ਼ ਨਹੀਂ ਬਣਾ ਸਕਦਾ ਉਸ ਸਮ ਕਿਉਂਕਿ ਸਾਨੂੰ ਬਹੁਤ ਸਾਰੀ ਨੌਲੇਜ ਵੀ ਚਾਹੀਦੀ ਹੈ, ਕਿਹੜੀ ਪੈਨਸਲ ਯੂਜ਼ ਹੋਣੀ ਹੈ, ਕਿਹੜੀ ਕਿਹੜੇ ਰੰਗ ਯੂਜ਼ ਹੋਣੇ ਨੇ, ਕਿਹੜਾ ਖਾਸ ਕਰਕੇ ਮਟੀਰੀਅਲ ਯੂਜ਼ ਹੋਣਾ ਹੈ ਕਿਸ ਚੀਜ਼ ਵਾਸਤੇ, ਉਹਦੀ ਬਕਾਇਦਾ ਸਾਨੂੰ ਇੱਕ ਨੌਲੇਜ ਚਾਹੀਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹ ਨੌਲੇਜ ਤੁਹਾਡੇ ਪ੍ਰੋਫੈਸਰ ਦਿੰਦੇ ਸੀਗੇ?
ਹਾਂਜੀ, ਉਹ ਨੌਲੇਜ ਉਹ ਦਿੰਦੇ ਸੀਗੇ ਵੀ ਕਿੱਦਾਂ ਕਿਸ ਟੈਕਨੀਕ ਨਾਲ ਬਣਾਉਣਾ, ਜਿਵੇਂ ਕੋਈ ਗ੍ਰਾਫ ਟੈਕਨੀਕ ਨਾਲ ਬਣਾਉਂਦਾ, ਕੋਈ ਕਿਸੇ ਹੋਰ ਟੈਕਨੀਕ ਨਾਲ ਬਣਾਉਂਦਾ, ਉੱਦਾਂ ਟੈਕਨੀਕ ਉਹ ਦਿੰਦੇ ਸੀਗੇ ਵੀ ਪੈਨਸਿਲ ਕਿਹੜੀ ਯੂਜ਼ ਕਰਨੀ ਹੈ, ਪਹਿਲਾਂ ਕਿਹੜੀ ਯੂਜ਼ ਕਰਨੀ ਹੈ, ਬਾਅਦ 'ਚ ਕਿਵੇਂ ਕਿਹੜੀ ਯੂਜ਼ ਕਰਨੀ ਹੈ।
ਠੀਕ ਹੈ, ਅਤੇ ਪੇਂਟਿੰਗਸ ਦੀ ਗੱਲ ਆਪਾਂ ਜੇਕਰ ਕਰੀਏ ਹੈ ਨਾ ਹੁਣ, ਤਾਂ ਕਿਸ ਤਰ੍ਹਾਂ ਦੀਆਂ ਪੇਂਟਿੰਗਸ ਤੁਸੀਂ ਬਣਾ ਲੈਂਦੇ ਹੋ?
ਮੈਂ ਜੀ ਸਾਰੇ ਫੋਰਮ 'ਚ ਬਣਾ ਲੈਂਦੀ ਹਾਂ ਵੈਸੇ ਤਾਂ ਪੇਂਟਿੰਗ, ਪਰ ਮੈਂ ਜ਼ਿਆਦਾ ਕੰਮ ਸਕੈੱਚ 'ਤੇ ਕਰਦੀ ਹਾਂ ਅਤੇ ਪੈਨਸਿਲ ਸਕੈੱਚ 'ਤੇ, ਅਤੇ ਮਿਨੀਏਚਰ 'ਚ ਮੈਨੂੰ ਬਹੁਤ ਇੰਟਰਸਟ ਹੈ।
ਹੂੰ ਹੂੰ ਠੀਕ ਹੈ, ਅਤੇ ਇਹ ਮਿਨੀਏਚਰ ਅਤੇ ਪੈਨਸਿਲ ਸਕੈੱਚ ਤਾਂ ਅਸੀਂ ਸਮਝ ਸਕਦੇ ਕਿ ਪੈਨਸਲ ਨਾਲ ਬਣਾਉਣਾ, ਅਤੇ ਮਿਨੀਏਚਰ ਕੀ ਹੁੰਦਾ?
ਇਹ ਮਿਨੀਏਚਰ ਜੀ ਬਹੁਤ ਬਰੀਕ ਜਿਹਨੂੰ ਕਹਿੰਦੇ ਆ ਪੇਂਟਿੰਗ, ਉਹ ਹੁੰਦੀ ਆ ਜਿਹੜੀ ਆਪਣੇ ਕਿਲ੍ਹੇ ਦੇ ਵਿੱਚ ਕੀਤੀ ਹੋਈ ਆ।
ਹੂੰ ਹੂੰ ਕਿੱਥੇ, patiala?
ਹਾਂਜੀ। ਹਾਂਜੀ, patiala ਫੋਰਟ ਦੇ ਵਿੱਚ ਜੇ ਤੁਸੀਂ ਦੇਖੋਗੇ ਅੰਦਰ ਅੰਦਰ।
ਜੀ ਜੀ, ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ, ਉੱਥੇ। ਹਾਂਜੀ, ਇਹ ਓਲਡ ਪੇਂਟਿੰਗਸ ਹੁੰਦੀਆਂ ਨੇ। ਇਹਨਾਂ ਦੇ ਉੱਪਰ ਜਿਹੜੇ ਕਲਰ ਨੇ ਕੀਤੇ ਜਾਂਦੇ, ਇਹ ਵੀ ਓਲਡ ਹੀ ਹੁੰਦੇ ਨੇ, ਜਿਹੜੇ ਸਟੋਨ ਪਿਗਮੈਂਟਸ ਹੁੰਦੇ ਨੇ। ਇਹ ਪਿਗਮੈਂਟ ਇਹਨਾਂ ਨੂੰ ਪਹਿਲਾਂ ਪੀਸ ਕੇ ਇਹਦੇ ਵਿੱਚ ਦੇਸੀ ਗੋਂਦ ਪਾ ਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ। ਫਿਰ ਬਰੀਕ ਬਰੱਸ਼ ਜਿਹੜਾ ਗਲਹਿਰੀ ਬਰੱਸ਼ ਹੁੰਦਾ, ਗਲਹਿਰੀ ਦੇ ਵਾਲਾਂ ਨਾਲ ਬਣਿਆ ਹੁੰਦਾ ਉਹ, ਬਟ ਹੁਣ ਇੰਡੀਆ 'ਚ ਤਾਂ ਬੈਨ ਹੈ, ਉਹ ਨਹੀਂ ਯੂਜ਼ ਕਰ ਸਕਦੇ।
ਹੂੰ ਹੂੰ
ਪੁਰਾਣੇ ਟਾਈਮ 'ਚ ਉਹੀ ਯੂਜ਼ ਕਰਦੇ ਸੀ।
ਜੀ।
ਹਾਂਜੀ।
ਸੋ ਇਹ ਜਿਹੜੀ ਤੁਸੀਂ ਹੁਣੇ ਹੁਣ ਸਾਨੂੰ ਦੱਸਿਆ ਕਿ ਅਸੀਂ ਕਿਲ੍ਹੇ ਦੇ ਵਿੱਚ ਪੇਂਟਿੰਗਸ ਬਣਾਏ ਸੀਗੀਆਂ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਉੱਥੇ ਜਾ ਕੇ ਪੇਂਟਿੰਗ ਕਰਨੀ ਹੈ?
ਹਾਂਜੀ।
ਕਿਉਂਕਿ ਇਹ ਚੀਜ਼ ਬਹੁਤ ਵੱਡੇ ਲੈਵਲ ਦੀ ਹੋ ਗਈ ਹੈ ਨਾ, ਡਿਸਟ੍ਰਿਕਟ ਲੈਵਲ ਦੀ ਗੱਲ ਹੋ ਗਈ, ਤੇ ਕਿਵੇਂ ਤੁਹਾਨੂੰ ਪਤਾ ਲੱਗਿਆ, ਕਿਸੇ ਨੇ ਹਾਇਰ ਕੀਤਾ ਜਾਂ ਤੁਹਾਨੂੰ ਤੁਹਾਡੇ ਬਾਰੇ ਕਿਸੇ ਨੇ ਦੱਸਿਆ ਹੋ ਗਿਆ ਜਾ ਕੇ ਐਡਮਿਨਿਸਟ੍ਰੇਸ਼ਨ ਨੂੰ?
ਜੀ ਜੀ। ਇਹ ਮੇਰੇ ਫਰੈਂਡ ਸਰਕਲ ਹੀ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਇੱਕ ਆਰਟਿਸਟ ਦੀ ਲੋੜ ਹੈ, ਬਾਕੀ ਸਾਰੇ ਪੂਰੇ ਹੋ ਗਏ, ਇੱਕ ਆਰਟਿਸਟ ਦੀ ਲੋੜ ਹੈ, ਵੀ ਤੂੰ ਆ ਸਕਦੀ ਹੈ। ਮੈਂ ਕਿਹਾ ਹਾਂ, ਵੀ ਮੇਰੇ ਲਈ ਤਾਂ ਇਹ ਬਹੁਤ ਵ ਵਧੀਆ ਉਹ ਸੀ।
ਜੀ ਜੀ ਬਿਲਕੁਲ।
ਹਾਂਜੀ, ਅਤੇ ਮੈਂ ਗਈ ਫਿਰ।
ਉਹਨਾਂ ਨੇ ਤੁਹਾਡੇ ਪਹਿਲਾਂ ਕੰਮ ਵੀ ਦੇਖਿਆ ਹੋਵੇਗਾ।
ਹਾਂਜੀ, ਪਹਿਲਾਂ ਮੇਰੀ ਪੇਂਟਿੰਗਸ ਮੰਗਾਈਆਂ ਸੀਗੀਆਂ ਉਹਨਾਂ ਨੇ।
ਠੀਕ ਹੈ, ਤੁਹਾਨੂੰ ਫਿਰ ਉਹ ਕੰਮ ਕੁਮ ਵਗੈਰਾ ਦੇਖ ਕੇ ਵੀ ਹਾਂਜੀ ਵਾਕਈ ਵਧੀਆ ਬਣਾ ਲੈਂਦੇ ਹੋ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮੌਕਾ ਮਿਲਿਆ ਉੱਥੇ ਪੇਂਟਿੰਗਸ ਕਰਨ ਦਾ।
ਹਾਂਜੀ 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 ਹਾਂਜੀ, ਉਹਨਾਂ ਨੇ ਪੁੱਛਿਆ ਸੀ ਵੀ ਇਸ ਫੋਰਮ 'ਚ ਤੁਸੀਂ ਕੰਮ ਕਰ ਲੈਂਦੇ ਹੋ, ਤੁਸੀਂ ਆਪਣੀ ਕੋਈ ਪੇਂਟਿੰਗ ਦਿਖਾਓ।
ਤੇ ਜੀ, ਤੇ ਮੈਂ ਹੁਣ ਗੱਲ ਉਹ ਪੁੱਛੂੰਗਾ ਕਿਉਂਕਿ ਪਟਿਆਲੇ ਕਿਲ੍ਹਾ ਮੁਬਾਰਕ ਦੀ ਤੁਸੀਂ ਗੱਲ ਕਰ ਰਹੇ ਹੋ, ਜੇਕਰ ਸਾਡੇ ਦਰਸ਼ਕ ਉੱਤੇ ਜਾ ਕੇ ਤੁਹਾਡੀ ਪੇਂਟਿੰਗਸ ਨੂੰ ਲਾਈਵ ਦੇਖਣਾ ਚਾਹੁੰਦੇ ਹੋ, ਕੀ ਦੇਖ ਸਕਦੇ ਨੇ ਉਹ?
ਜੀ।
ਕਿੱਥੇ ਕਿੱਥੇ ਬਣੀ ਹੈ ਉਹ, ਥੋੜ੍ਹਾ ਦੱਸ ਦਿਓ।
ਹਾਂਜੀ, ਉਹ ਜਿਹੜਾ ਹੋਟਲ ਰਣਬਾਸ ਨਿਊ ਓਪਨ ਹੋਇਆ, ਉਹਦੇ ਅੰਦਰ ਉਹ ਰੀਸਟੋਰ ਰੀਸਟੋਰ ਕੀਤਾ ਉਹਨਾਂ ਨੇ, ਮਤਲਬ ਸਾਰਾ ਨਾ ਉਹ ਪੇਂਟਿੰਗ ਰੀਸਟੋਰ ਹੋਈਆਂ ਨੇ।
ਜੀ। ਠੀਕ ਹੈ। ਹੂੰ ਹੂੰ ਜੀ ਜੀ ਜੀ।
ਬਣੀਆਂ ਉਹ ਪਹਿਲਾਂ ਦੀਆਂ ਹੋਈਆਂ ਸੀ, ਉਹਨਾਂ ਨਾਲ ਕੋਈ ਛੇੜਛਾੜ ਨਹੀਂ ਹੋਈ, ਬਟ ਜਿੱਥੋਂ ਜ ਮਤਲਬ ਜਿਵੇਂ ਉਹ ਉਹਨਾਂ ਦੇ ਕਲਰ ਡਲ ਹੋ ਗਏ ਜਾਂ ਫਿੱਕੇ ਹੋ ਗਏ, ਉਹਨਾਂ ਦੇ ਉੱਪਰ ਦੁਬਾਰਾ ਰੀਸਟੋਰ ਕਰਵਾਇਆ ਉਹਨਾਂ ਨੇ, ਉਹੀ ਕਲਰ ਯੂਜ਼ ਕੀਤੇ ਨੇ, ਉਹੀ ਟੈਕਨੀਕਸ ਯੂਜ਼ ਕੀਤੀਆਂ।
ਹੂੰ ਉਹੀ ਟੈਕਨੀਕਸ ਯੂਜ਼, ਪਰ ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਸੀਗਾ ਕਿ ਪਹਿਲਾਂ ਕਿਹੜੀਆਂ ਟੈਕਨੀਕਸ ਨਾਲ ਉਹ ਚੀਜ਼ ਬਣਾਈ ਹੈ, ਤੇ ਤੁਸੀਂ ਅੱਜ ਜੋ ਪੜ੍ਹਾਈ ਕੀਤੀ ਹੈ, ਜੋ ਸਿੱਖਿਆ, ਉਹਦੇ ਮੁਤਾਬਿਕ ਤੁਸੀਂ ਉਹ ਪੇਂਟਿੰਗ ਕਰਕੇ ਆਏ ਹੋ, ਕਿਉਂਕਿ ਕਈ ਵਾਰ ਇੱਦਾਂ ਨਹੀਂ ਲੱਗਦਾ?
ਹਾਂਜੀ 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 ਹਾਂਜੀ।
ਜੀ।
ਇਹਦੇ ਇਹਦੇ ਨਾਲ ਮਤਲਬ ਸਰਚ ਕੀਤਾ ਸੀ ਪਹਿਲਾਂ ਵੀ ਉਹ ਜਿਹੜੀ ਉਹ ਪੇਂਟਿੰਗ ਬਣੀ ਹੋਈ ਹੈ, ਉਹ ਕਿੱਦਾਂ ਬਣੀ ਹੋਈ ਹੈ ਅਤੇ ਉਹਦੇ ਵਿੱਚ ਕੀ ਕੀ ਯੂਜ਼ ਕੀਤਾ ਹੋਇਆ।
ਹੂੰ ਜੀ।
ਹਾਂਜੀ, ਇਹ ਸਾਨੂੰ ਦੱਸਿਆ ਵੀ ਹੈ, ਜਿਹੜੇ ਜੈਪੁਰ ਦੇ ਆਰਟਿਸਟ ਨੇ ਉਹਨਾਂ ਨੇ ਦੱਸਿਆ ਵੀ ਸੀ।
ਓਕੇ, ਠੀਕ ਹੈ। ਤੇ ਉਹ ਕੋ ਤੁਸੀਂ ਕਾਫੀ ਸਾਰਾ ਕੰਮ ਕੀਤਾ ਹੋਇਆ। ਅੱਛਾ, ਇਹ ਸਾਰੀਆਂ ਪੇਂਟਿੰਗਸ ਮੈਂ ਕਹੂੰਗਾ ਕਿ ਸਾਡੇ ਕੈਮਰਾਮੈਨ ਥੋੜ੍ਹਾ ਜਿਹਾ ਜ਼ੂਮ ਕਰ ਲੈਣ ਤੇ ਥੋੜ੍ਹਾ ਜਿਹਾ ਦਿਖਾ ਦੇਣ, ਪਿੱਛੇ ਕਾਫੀ ਸਾਰੀਆਂ ਪੇਂਟਿੰਗਸ ਨੇ, ਤੇ ਇਹਨਾਂ ਸਾਰੀਆਂ ਪੇਂਟਿੰਗਸ ਤੋਂ ਤੁਹਾਨੂੰ ਕਿਹੜੀ ਪੇਂਟਿੰਗ ਸਭ ਤੋਂ ਵਧੀਆ ਸੋਹਣੀ ਲੱਗਦੀ ਹੈ ਫਿਲਹਾਲ ਜੋ ਇੱਥੇ ਡਿਪਿਕਟ ਨੇ? ਕਿਹੜੀ ਤੁਸੀਂ, ਵੈਸੇ ਤਾਂ ਆਰਟਿਸਟ ਲਈ ਸਾਰੀਆਂ ਪੇਂਟਿੰਗਸ ਬਹੁਤ ਵਧੀਆ ਨੇ ਨਾ, ਕਿਹੜੀ ਤੁਸੀਂ ਚੱਕ ਕੇ ਸਾਡੇ ਦਰਸ਼ਕਾਂ ਨੂੰ ਦਿਖਾਓਗੇ ਵੀ ਆਹ ਸਭ ਤੋਂ ਸੋਹਣੀ ਲੱਗਦੀ ਹੈ ਸਾਨੂੰ ਅੱਜ?
ਹਾਂਜੀ, ਅੱਧੀਆਂ ਸੇਲ ਵੀ ਹੋ ਜਾਂਦੀਆਂ ਨੇ ਵਿੱਚ। ਫਿਲਹਾਲ ਮੈਨੂੰ ਜਿਹੜਾ ਮੈਂ ਛੋਟਾ ਵਰਕ ਕਰ ਰਹੀ ਹਾਂ ਆਪਣਾ, ਇਹ ਪੇਂਟਿੰਗਸ ਛੋਟੀਆਂ ਛੋਟੀਆਂ, ਇਹ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ ਨੇ।
ਜੀ। ਓਕੇ, ਇਹ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਇਹ ਤੁਸੀਂ ਪੇਂਟਿੰਗ ਬਣਾਈ ਹੋਈ ਹੈ, ਇਹ ਕਿਸ ਕਿਵੇਂ ਕਿਸ ਚੀਜ਼ ਤੇ ਬਣੀ ਹੋਈ ਹੈ ਮੈਮ?
ਹਾਂਜੀ ਹਾਂਜੀ, ਹਰਿਮੰਦਰ ਸਾਹਿਬ ਜੀ ਦੀ ਹੈ ਇਹ। ਇਹ ਛੋਟਾ ਜਿਹਾ ਮਤਲਬ ਕੈਨਵਸ ਬੋਰਡ ਹੈ, ਵੱਡੇ ਕੈਨਵਸ ਬੋਰਡ ਵੀ ਆਉਂਦੇ ਆ, ਜਿੱਡੇ ਮਰਜ਼ੀ ਵੱਡੇ ਲੈ ਸਕਦੇ ਹਾਂ ਆਪਾਂ।
ਹੂੰ ਜੀ ਜੀ
ਇਹ ਬਿਲਕੁਲ ਛੋਟੇ ਛੋਟੇ ਆ, ਮਤਲਬ ਹਰ ਇੱਕ ਦੇ ਬਜਟ 'ਚ ਆ ਜਾਂਦੇ ਆ ਇਹ।
ਜੀ। ਤੇ ਕਿੰਨਾ ਕੁ ਪ੍ਰਾਈਸ ਰਹਿੰਦਾ ਫਿਰ ਵੀ ਇਹਨਾਂ ਦਾ?
ਅਤੇ ਇਹਨਾਂ ਦਾ ਪ੍ਰਾਈਜ਼ ਫੋਰ ਹੰਡਰਡ ਤੱਕ ਵਿਦ ਫਰੇਮ।
ਓਕੇ, ਠੀਕ ਹੈ।
ਹਾਂਜੀ।
ਬਹੁਤ ਸੋਹਣਾ ਮੈਮ, ਤੁਸੀਂ ਬਹੁਤ ਸੋਹਣਾ ਹੈ ਨਾ। ਇੱਕ ਤਾਂ ਆਪਾਂ ਕਹਿੰਦੇ ਕਿ ਸਿੱਖੀਜ਼ਮ ਨੂੰ ਪ੍ਰਮੋਸ਼ਨ ਹੋ ਗਈ ਤੇ ਦੂਜੇ ਨੰਬਰ 'ਤੇ ਇੱਕ ਧਾਰਮਿਕ ਚੀਜ਼ ਹੋ ਗਈ, ਹਰ ਕੋਈ ਆਕਰਸ਼ਿਤ ਹੁੰਦਾ ਹੈ ਨਾ ਚੀਜ਼ ਦੇਖ ਕੇ।
ਜੀ।
ਬਹੁਤ ਵਧੀਆ ਲੱਗ ਰਿਹਾ ਮੈਮ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ। ਅੱਛਾ, ਇੰਸਪੀਰੇਸ਼ਨ ਕਿਹਨੂੰ ਮੰਨਦੇ ਹੋ? ਕਿਉਂਕਿ ਇੱਕ ਆਰਟਿਸਟ ਹੁੰਦਾ ਨਾ, ਹਰ ਇੱਕ ਬੰਦੇ ਦੀ ਇੰਸਪੀਰੇਸ਼ਨ ਹੁੰਦੀ ਹੈ ਵੀ ਮੈਂ ਫਲਾਣੇ ਬੰਦੇ ਨੂੰ ਸਿੱਖ ਦੇਖ ਕੇ ਸਿੱਖ ਰਿਹਾ, ਜਾਂ ਮੈਂ ਉਸ ਉਸ ਆਰਟਿਸਟ ਨੂੰ ਦੇਖ ਕੇ ਸਿੱਖ ਰਿਹਾ, ਉਸ ਫੋਟੋਗ੍ਰਾਫਰ ਨੂੰ ਦੇਖ ਕੇ ਸਿੱਖ ਰਿਹਾ, ਉਸ SKETCH ARTIST ਨੂੰ ਦੇਖ ਕੇ ਸਿੱਖ ਰਿਹਾ।
ਇੰਸਪੀਰੇਸ਼ਨ। ਜੀ ਜੀ।
ਬਟ ਤੁਸੀਂ ਤਾਂ ਆਰਟਿਸਟ ਹੋ, ਮਹਿੰਦੀ, ਮੈਨੂੰ ਸੁਣ ਪਤਾ ਲੱਗਿਆ ਕਿ ਤੁਸੀਂ mehndi artist ਵੀ ਹੋ, ਪਰ ਕਿਹਨੂੰ ਦੇਖ ਕੇ ਸਿੱਖਦੇ ਹੋ ਜਾਂ ਕੌਣ ਇੰਸਪਾਇਰ ਕਰਦਾ ਤੁਹਾਨੂੰ?
ਹਾਂ, ਕਾਲਜ ਟਾਈਮ 'ਚ ਟੀਚਰ ਹੀ ਸੀਗੇ ਇੰਸਪੀਰੇਸ਼ਨ, ਉਹੀ ਦੱਸਦੇ ਸੀ।
ਜੀ।
ਉਹਨਾਂ ਨੇ ਸਭ ਤੋਂ ਪਹਿਲਾਂ ਲਗਾਈ ਸੀ ਮਤਲਬ ਐਗਜ਼ੀਬਿਸ਼ਨ ਜਿਹੜੀ, ਮਤਲਬ ਸਰ ਨੇ ਕਿਹਾ ਵੀ ਤੁਸੀਂ ਨਾ ਕਾਲਜ ਦੀ ਕਾਲਜ ਦੀ ਥੀਮ ਲੈ ਲਓ, ਕਾਲਜ ਦੀ ਬਿਲਡਿੰਗ ਨੂੰ ਹੀ ਤੁਸੀਂ ਆਪਣੇ ਉਹਦੇ ਵਿੱਚ ਦਿਖਾਉਣਾ ਇੱਕ ਇੱਕ ਪਾਰਟ ਨੂੰ।
ਹੂੰ। ਜੀ। ਜੀ।
ਅਤੇ ਉਹੀ ਪਹਿਲਾਂ ਸਭ ਤੋਂ ਪਹਿਲਾਂ ਉਹੀ ਬਣਾਇਆ ਸੀ ਮੈਂ।
ਠੀਕ ਹੈ।
ਹਾਂਜੀ।
ਤੇ ਹੈ ਕੱਪੜੇ 'ਤੇ ਵੀ ਬਣਾਉਂਦੇ ਹੋ ਤੁਸੀਂ ਮੈਮ?
ਹਾਂਜੀ, ਹੈਂਡਮੇਡ ਵੀ।
ਹੈਂਡਮੇਡ ਜੀ ਬਣਾਉਂਦੇ ਹੋ ਕੱਪੜੇ, ਕੱਪੜੇ 'ਤੇ ਪੇਂਟਿੰਗਸ ਕਰ ਲਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਮੈਂ ਗੱਲ ਕਰੂੰਗਾ ਤੁਹਾਡੇ ਸਕੈੱਚ ਦੀ। ਸਕੈੱਚ ਦੇ ਵਿੱਚ ਤੁਸੀਂ ਇੱਕ ਫਰੇਮ ਬਣਾਉਣਾ ਹੁੰਦਾ ਜਦੋਂ ਕੋਈ ਤਸਵੀਰ ਦਾ ਹੈ ਨਾ, ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਕਿ ਜੋ ਸਾਡਾ ਕੋਈ ਕਸਟਮਰ ਲਾ ਲਓ ਜਾਂ ਤੁਸੀਂ ਖੁਦ ਕੁਛ ਕੁਛ ਬਣਾਉਣ ਦੀ ਸੋਚ ਰਹੇ ਹੋ ਵੀ ਮੈਂ ਕਿਸੇ ਦੀ ਤਸਵੀਰ ਬਣਾ ਦਾਂ, ਪਹਿਲਾਂ ਕੀ ਚੱਲਦਾ ਦਿਮਾਗ ਦੇ ਵਿੱਚ?
ਹੂੰ ਹੂੰ ਜੀ।
ਕਿਉਂਕਿ ਪੂਰਾ ਗ੍ਰਾਫ ਦਿਮਾਗ ਦੇ ਵਿੱਚ ਸਕੈਨ ਬਣਾਉਣਾ ਪੈਂਦਾ, ਆਪਣੇ ਦਿਮਾਗ ਦੇ ਵਿੱਚ ਉਹ ਪੂਰਾ ਸਕੈਨ ਕਰਨਾ ਪੈਂਦਾ ਆਪਣੇ ਆਪ ਨੂੰ ਕਿ ਅਸੀਂ ਇਹ ਚੀਜ਼ ਉੱਥੇ ਉਕੇਰਨੀ ਹੈ।
ਹੂੰ।
ਦਿਮਾਗ ਦੇ ਵਿੱਚ ਪਹਿਲਾਂ ਚੀਜ਼ ਬਣਨੀ ਚਾਹੀਦੀ ਹੈ ਪਿਕਚਰ।
ਉਹ ਸਾਈਜ਼ ਦੇ according, According to size ਵੀ ਆਪਾਂ ਕਿੰਨਾ ਲੈਣਾ, ਫਿਰ ਗ੍ਰਾਫ ਦੇ ਅਕੋਰਡਿੰਗ ਸ਼ੀਟ 'ਤੇ ਕਿੰਨਾ ਆਊਗਾ, ਉਸ ਅਕੋਰਡਿੰਗ ਬਣਦਾ।
okay. ਹੂੰ ਹੂੰ ਉਸ ਅਕੋਰਡਿੰਗ ਤੁਸੀਂ ਬਣਾਉਂਦੇ ਹੋ।
ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਲੱਗ ਜਾਂਦਾ ਮੈਮ?
ਟਾਈਮ ਇੱਕ ਸਕੈੱਚ ਨੂੰ ਜੇ ਆਪਾਂ ਏ ਫੋਰ ਸਕੈੱਚ ਮੰਨ ਕੇ ਚੱਲੀਏ ਤਾਂ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ ਨੇ ਮੈਨੂੰ।
ਹੂੰ। ਜਸਟ ਫੋਰ ਅ ਸਕੈੱਚ ਬਣਾਉਣ ਵਾਸਤੇ, ਠੀਕ ਹੈ।
ਹਾਂਜੀ ਹਾਂਜੀ।
ਤੇ ਚਾਰ ਪੰਜ ਘੰਟੇ ਦੇ ਵਿੱਚ ਤੁਸੀਂ ਇੱਕ ਤਸਵੀਰ ਤਿਆਰ ਕਰ ਦਿੰਦੇ ਹੋ।
ਹਾਂਜੀ।
ਠੀਕ ਹੈ, ਤੇ ਬਹੁਤ ਵਧੀਆ ਗੱਲ ਹੈ। ਮੈਂ ਹੁਣ ਦੇਖ ਸਕਦਾ ਕਿ ਮੇਰੇ ਰਾਈਟ ਹੈਂਡ ਸਾਈਡ ਇੱਕ ਤਸਵੀਰ ਪਈ ਹੈ ਸਿੱਧੂ ਮੂਸੇਵਾਲੇ ਦੀ। ਮੈਂ ਸਾਡੇ ਦਰਸ਼ਕਾਂ ਨੂੰ ਵੈਸੇ ਦਿਖਾ ਸਕਦਾ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਣਗੇ, ਤੇ ਉਹ ਚੀਜ਼ ਵੀ ਅਸੀਂ ਜ਼ਰੂਰ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ ਵੀ ਕਿਵੇਂ ਕਿਵੇਂ ਸਕੈੱਚ ਉਹਨਾਂ ਨੇ ਬਣਾਏ ਹੋਏ ਨੇ, ਬਾਅਦ ਦੇ ਵਿੱਚ ਡਿਊਰਿੰਗ ਦਾ ਇੰਟਰਵਿਊ ਦਿਖਾਵਾਂਗੇ। ਪਰ ਮੈਂ ਹੁਣ ਤੁਹਾਡੇ ਤੋਂ ਅਗਲਾ ਕੁਐਸਚਨ ਹੋਰ ਪੁੱਛੂੰਗਾ ਕਿ ਮਨ ਦੇ ਵਿੱਚ ਕੀ ਆਉਂਦਾ ਜਦੋਂ ਤੁਸੀਂ ਸਕੈੱਚ ਬਣਾਉਂਦੇ ਹੁੰਦੇ ਹੋ? ਕਿਉਂਕਿ ਜਿਹੜਾ ਆਰਟਿਸਟ ਹੁੰਦਾ ਨਾ, ਆਪਣਾ ਕੰਮ ਬੜੀ ਮਿਹਨਤ ਨਾਲ ਕਰਦਾ, ਤਹਿ ਦਿਲ ਨਾਲ ਕਰਦਾ ਵੀ ਮੈਂ ਆਹ ਚੀਜ਼ ਉਕੇਰਨੀ ਹੈ, ਹੈ ਨਾ। ਬਹੁਤ ਸਾਰੀਆਂ ਗੱਲਾਂ ਸਾਡੇ ਦਿਮਾਗ 'ਚ ਵੀ ਚੱਲਦੀਆਂ ਨੇ ਕੋਈ ਵੀ ਆਪਾਂ ਕੰਮ ਕਰ ਲਈਏ, ਹੈ ਨਾ। ਸੋ ਤੁਹਾਡੇ ਦਿਮਾਗ 'ਚ ਕੀ ਆਉਂਦਾ ਮੈਮ ਉਸ ਸਮੇਂ ਜਦੋਂ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਇੱਕ ਆਪਣਾ ਸਮਝ ਕੇ?
ਮੇਰੇ ਹਾਂਜੀ, ਮੇਰੇ ਦਿਮਾਗ 'ਚ ਇਹੀ ਆਉਂਦਾ ਵੀ ਬੈਸਟ ਹੋਵੇ ਮੇਰਾ।
ਅੱਛਾ
ਹਾਂਜੀ, ਵੀ ਇਹੀ ਮੇਰਾ ਬੈਸਟ ਹੈ, ਹੁਣ ਮੈਂ ਇਹ 'ਤੇ ਕੰਮ ਕਰ ਰਹੀ ਹਾਂ ਤਾਂ ਵਧੀਆ ਲੱਗੇ ਦੁਨੀਆ ਨੂੰ।
ਜੀ, ਠੀਕ ਹੈ।
ਹਾਂਜੀ।
ਤੇ ਆਰਡਰਸ ਕਿੱਥੋਂ ਕਿੱਥੋਂ ਆਉਂਦੇ ਫਿਰ ਤੁਹਾਨੂੰ?
ਔਡਰਸ ਇੰਸਟਾਗ੍ਰਾਮ ਤੋਂ ਵੀ ਆ ਜਾਂਦੇ ਨੇ ਅਤੇ ਜਿਵੇਂ ਜਿਵੇਂ ਪ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ, ਜਿਵੇਂ ਮੈਂ ਐਗਜ਼ੀਬਿਸ਼ਨ ਲਗਾਉਂਦੀ ਹਾਂ, ਵਰਕਸ਼ੋਪਸ ਲਗਾਉਂਦੀ ਹਾਂ, ਉੱਥੋਂ ਲਿੰਕ ਬਣਦੇ ਨੇ ਤਾਂ।
ਜੀ। ਹੂੰ ਹੂੰ ਮੈਮ, ਤੁਸੀਂ ਹੁਣ ਜ਼ਿਕਰ ਕੀਤਾ ਕਿ ਤੁ ਤੁਹਾਨੂੰ ਇੰਸਟਾਗ੍ਰਾਮ ਤੋਂ ਵੀ ਆਰਡਰਸ ਆ ਜਾਂਦੇ ਨੇ, ਹੈ ਨਾ, ਜਾਂ ਫਿਰ ਕੋਈ ਜਿੱਥੇ ਤੁਸੀਂ ਐਗਜ਼ੀਬਿਸ਼ਨ ਲਾਉਣ ਗਏ ਉੱਥੇ ਤੁਹਾਨੂੰ ਲੋਕਾਂ ਨੇ ਵੇਖਿਆ, ਤੁਹਾਡੇ ਸ ਕੰਮ ਨੂੰ ਦੇਖਿਆ, ਵਰਕ ਨੂੰ, ਤੁਸੀਂ ਉੱਥੇ ਵੀ ਕਰ ਰਹੇ ਹੁੰਦੇ ਹੋ।
ਹੂੰ ਹੂੰ। ਹਾਂਜੀ।
ਬਟ ਗੱਲ ਉਹੀ ਆ ਜਾਂਦੀ ਹੈ ਕਿ ਆਪਣੇ ਲਿੰਕਸ ਬਣਾਉਣੇ, ਹੈ ਨਾ, ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਜਾਣਨ, ਹੈ ਨਾ, ਇਹ ਵੀ ਗੱਲ ਹੁੰਦੀ ਹੈ ਵਿਚਕਾਰ ਸਾਡੇ ਨਾਲ।
ਹੂੰ। ਜੀ।
ਪਰ ਕਿੱਥੇ ਕਿੱਥੇ ਤੁਸੀਂ ਐਗਜ਼ੀਬਿਸ਼ਨ ਲਗਾਏ ਨੇ ਹੁਣ ਤੱਕ, ਕਿੱਥੇ ਕਿੱਥੇ ਤੁਸੀਂ ਆਪਣਾ ਵਰਕ ਨੂੰ ਪ੍ਰਮੋਟ ਕੀਤਾ, ਇੱਕ ਇੰਸਟਾਗ੍ਰਾਮ ਨੂੰ ਛੱਡ ਕੇ?
ਓਕੇ, ਮੈਂ ਫਿਲਹਾਲ ਪਟਿਆਲੇ ਦੇ ਵਿੱਚ ਮੈਂ ਬਹੁਤ ਲਗਾਏ ਨੇ, ਯੂਨੀਵਰਸਿਟੀ,
ਜੀ।
ਆਸ-ਪਾਸ ਏਰੀਆ 'ਚ।
ਜੀ।
ਹਾਂਜੀ, ਜਿਵੇਂ ਵਰਕਸ਼ਾਪ ਲੱਗਦੀਆਂ ਨੇ, ਕੋਈ ਫੈਸਟੀਵਲ ਲੱਗਦਾ ਹੈ, ਕੋਈ ਤੀਆਂ ਦਾ ਫੈਸਟੀਵਲ ਹੈ ਜਾਂ ਕੁਛ ਹੈ, ਕੋਈ ਪੰਜਾਬੀ ਕਲਚਰ ਨਾਲ ਰਿਲੇਟਿਡ ਹੈ ਜਾਂ ਕੋਈ ਧਾਰਮਿਕ ਨਾਲ ਰਿਲੇਟਿਡ ਹੈ।
ਹੂੰ। ਜੀ। ਹੂੰ ਹੂੰ। ਹੂੰ।
ਹਾਂਜੀ, ਚੰਡੀਗੜ੍ਹ, ਲੁਧਿਆਣਾ ਇੱਦਾਂ, ਹਾਂਜੀ।
ਜੀ। ਚੰਡੀਗੜ੍ਹ ਯੂਨੀਵਰਸਿਟੀਜ਼ ਦੇ ਵਿੱਚ, ਜਿਵੇਂ ਪੰਜਾਬ ਯੂਨੀਵਰਸਿਟੀ ਹੋ ਗਿਆ, ਉੱਥੇ ਵੀ ਤੁਸੀਂ ਗਏ ਹੋ, ਠੀਕ ਹੈ।
ਜੀ ਜੀ ਹਾਂਜੀ ਹਾਂਜੀ।
ਅਤੇ ਉੱਥੇ ਕਿਵੇਂ ਦਾ ਹੁੰਗਾਰਾ ਮਿਲਦਾ? ਕਿਉਂਕਿ ਤੁਸੀਂ ਤਾਂ ਇੱਕ ਜਸਟ ਸਟੋਲ ਲਗਾ ਕੇ ਆਪਣੀ ਕੰਮ ਨੂੰ ਐਗਜ਼ੀ ਡਿਪਿਕਟ ਕਰ ਰਹੇ ਹੋ ਉੱਥੇ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਦੇਖਣ ਆਉਂਦੇ ਨੇ ਉੱਥੇ, ਤੁਹਾਡੇ ਕੰਮ ਨੂੰ ਦੇਖਣ ਆਉਂਦੇ। ਕਿੱਦਾਂ ਦਾ ਹੁੰਗਾਰਾ ਹੁੰਦਾ ਮੈਮ ਉੱਥੇ ਫਿਰ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਵੀ ਤੁਸੀਂ ਇਹ ਕੰਮ ਕਰ ਰਹੇ ਹੋ। ਜ਼ਿਆਦਾਤਰ ਮੇਰੀਆਂ ਧਾਰਮਿਕ ਪੇਂਟਿੰਗਸ ਲੋਕ ਜ਼ਿਆਦਾ ਪਸੰਦ ਕਰਦੇ ਨੇ।
ਜੀ।
ਹਾਂਜੀ, ਧਾਰਮਿਕ ਫਿਰ ਮੈਂ ਧਾਰਮਿਕ ਦੇ ਵਿੱਚ ਹੀ ਬਣਾਉਂਦੀ ਹਾਂ, ਜਿਵੇਂ ਕਿਤੇ ਲਗਾਉਣੀ ਹੁੰਦੀ ਹੈ ਆਪਾਂ, ਜਿਵੇਂ ਮੈਂ ਆਪਣਾ ਫਤਿਹਗੜ੍ਹ ਸਾਹਿਬ, ਉੱਥੇ ਜਦੋਂ, ਹਾਂਜੀ, ਸਭਾ ਦੇ ਦਿਨਾਂ 'ਚ ਉੱਥੇ ਵੀ ਲਗਾਉਂਦੀ ਹਾਂ ਮੈਂ, ਅਤੇ ਬਹੁਤ ਵਧੀਆ ਲੱਗਦਾ।
ਜੀ। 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 ਅਤੇ ਤੁਸੀਂ ਸ਼ਹੀਦੀ ਸਭਾ ਦੇ ਦੌਰਾਨ ਵੀ ਉੱਥੇ ਇੱਕ ਸਟੋਲ ਲਗਾਉਂਦੇ ਹੋ, ਠੀਕ ਹੈ।
ਹਾਂਜੀ।
ਦੇਖੋ, ਬ ਉਹੀ ਗੱਲ ਮੈਂ ਦੁਬਾਰਾ ਤੋਂ ਫਿਰ ਪੁੱਛੂੰਗਾ, ਉੱਥੇ ਫਿਰ ਅਗਰ ਕੋਈ ਤੁਹਾਨੂੰ ਕਹਿ ਮਤਲਬ ਕਿ ਪਹਿਲੀ ਗੱਲ ਤਾਂ ਔਡਰਸ ਤਾਂ ਤੁਸੀਂ ਦੇਖਦੇ ਹੋ ਨਾ ਵੀ ਕਿਹੜੇ ਕਿਹੜੇ ਆ ਰਹੇ ਨੇ, ਕਿਹੜੇ ਕਿਹੜੇ ਨਹੀਂ ਆ ਰਹੇ, ਪਰ ਉਸ ਤੋਂ ਇਲਾਵਾ ਮੈਮ ਉੱਥੇ ਕੋਈ ਕਹਿੰਦਾ ਵੀ ਸਾਨੂੰ ਇਹ ਪੇਂਟਿੰਗਸ ਬਣਾ ਕੇ ਦਿਓ, ਵੀ ਸਾਨੂੰ ਇੱਦਾਂ ਦੀ ਇਹ ਸੋਹਣੀ ਲੱਗੀ, ਜਾਂ ਉੱਥੋਂ ਕੋਈ ਚੀਜ਼ ਔਨ the spot ਵੀ ਖਰੀਦ ਤੁਸੀਂ ਦੇ ਦਿੰਦੇ ਹੋ ਬਣੀ ਬਣਾਈ ਚੀਜ਼?
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਔਨ the spot. ਮੈਂ ਇਸ ਵਾਰ ਲਗਾਈ ਸੀ, ਫਸਟ ਟਾਈਮ ਲਗਾਈ ਸੀ, ਬਹੁਤ ਵਧੀਆ ਲੱਗਿਆ। ਅਤੇ ਸਾਰੀਆਂ ਮੈਂ ਸ਼ਹੀਦੀ ਨਾਲ ਰਿਲੇਟਿਡ ਹੀ ਸੀ ਮੇਰੀਆਂ।
ਨਾਲ ਰਿਲੇਟਡ ਸੀਗੀਆਂ ਤੁਹਾਡੀਆਂ, ਸਾਰਾ ਵਰਕ ਉਹਨਾਂ ਰਿਲੇਟਡ ਸੀਗਾ, ਧਾਰਮਿਕ ਸੀਗਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਮੈਮ। ਅਤੇ ਕਿਹੜੇ ਕਿਹੜੇ ਤੁਸੀਂ ਪੈਨਸਲਸ ਯੂਜ਼ ਕਰਦੇ ਹੋ ਇਹ ਚੀਜ਼ ਬਣਾਉਣ ਵਾਸਤੇ? ਕਿੱਦਾਂ ਦਾ ਮੀਨਸ ਕਿ ਪੇਂਟ ਕਲਰਸ ਵਗੈਰਾ ਵੀ ਤਾਂ ਹੁੰਦੇ ਹੀ ਨੇ।
ਹੂੰ ਹੂੰ ਹੂੰ।
ਜੀ।
ਇਹਦੀਆਂ ਅਲੱਗ ਅਲੱਗ ਪੈਨਸਲ ਹੁੰਦੀਆਂ ਨੇ ਜੀ, ਐਚ ਬੀ ਤੋਂ ਸਟਾਰਟ ਹੋ ਜਾਂਦੀਆਂ ਨੇ, one B, two B, four B ਇੱਦਾਂ।
ਜੀ। ਜੀ, ਠੀਕ ਹੈ, ਅਤੇ ਬੜਾ ਵਧੀਆ। ਅਤੇ ਮੈਮ ਤੁਸੀਂ ਸਟੋਲਸ ਤਾਂ ਪਟਿਆਲੇ 'ਚ ਵੀ ਲਗਾਈਆਂ ਨੇ, ਯੂਨੀਵਰਸਿਟੀਜ਼ ਵਿੱਚ ਲਗਾਈਆਂ ਨੇ, ਹੈ ਨਾ? ਪਰ ਉਸ ਤੋਂ ਇਲਾਵਾ ਕਦੇ ਤੁਹਾਡੇ ਕਿਸੇ ਨੇ ਇੱਦਾਂ ਕਿਹਾ ਹੋਵੇ ਤੁਹਾਨੂੰ ਵੀ ਹਾਂਜੀ ਸਾਨੂੰ ਫੋਰਨ ਤੋਂ, ਜਾਂ ਫਿਰ ਸਾਨੂੰ ਸਾਡੇ ਜਿਵੇਂ ਅੱਜ ਕੱਲ੍ਹ ਕਪਲਸ ਵੀ ਨੇ, ਉਹ ਵੀ ਆਪਣੀਆਂ ਪੇਂਟਿੰਗਸ ਬਣਵਾਉਂਦੇ ਨੇ, ਹੈ ਨਾ?
ਹੂੰ ਹੂੰ ਜੀ।
ਕੋਈ ਔਡਰ ਆਇਆ ਹੋਵੇ, ਕੁਛ ਹੋਇਆ ਇੱਦਾਂ?
ਹਾਂਜੀ, ਬਣਵਾਉਂਦੇ ਨੇ, ਗਿਫਟ ਦੇਣ ਲਈ ਬਣਵਾਉਂਦੇ ਨੇ।
ਓਕੇ।
ਜਿਵੇਂ ਕਿ ਕਿਸੇ ਨੇ ਆਪਣੇ ਬ੍ਰਦਰ ਨੂੰ ਕਰਨੀ ਹੁੰਦੀ ਹੈ ਜਾਂ ਕਿਸੇ ਨੇ ਆਪਣੇ ਕ ਅੱਗੇ ਰਿਸ਼ਤੇਦਾਰੀ 'ਚ ਕਰਨੀ ਹੁੰਦੀ ਹੈ, ਹਾਂਜੀ, ਉਹ ਬਣਵਾਉਂਦੇ ਨੇ।
ਦੇਣਾ ਹੁੰਦਾ ਜੀ, ਹਾਂਜੀ। ਤੁਸੀਂ ਉਹ ਬਣਵਾ ਦਿੰਦੇ ਆ, ਅਤੇ ਤੁਸੀਂ ਪੂਰ ਪੂਰਾ ਫਰੇਮ ਕਰਾ ਕੇ ਦਿੰਦੇ ਹੋ?
ਹਾਂਜੀ। ਹਾਂਜੀ, ਮੈਂ ਫਰੇਮ ਕਰਵਾ ਕੇ ਦਿੰਦੀ ਹਾਂ।
ਠੀਕ ਹੈ, ਅਤੇ ਉਹ ਯਾਨੀ ਪਾਰਸਲ ਕਰ ਦਿੰਦੇ ਹੋ?
ਜਿਵੇਂ ਉਹਨਾਂ ਦੀ ਚੋਇਸ ਹੁੰਦੀ ਹੈ, ਅਗਰ ਉਹ ਬਿਨਾਂ ਫਰੇਮ ਤੋਂ ਟੁੱਟਣ ਦਾ ਉਹ ਹੁੰਦਾ ਉਹਨਾਂ ਨੂੰ, ਤਾਂ ਉਹ ਬਿਨਾਂ ਫਰੇਮ ਤੋਂ ਵੀ ਲੈ ਜਾਂਦੇ।
ਠੀਕ ਹੈ। ਹੂੰ। ਹੁਣ ਮੈਂ ਇੱਕ ਕਾਮਨ ਜਿਹਾ ਕੁਐਸਚਨ ਤੁਹਾਨੂੰ ਪੁੱਛਣ ਜਾ ਰਿਹਾ। ਓਵਰਆਲ ਤੁਸੀਂ ਇੱਕ ਤਾਂ ਸਕੈੱਚ ਬਣਾਉਂਦੇ ਹੋ, ਅਤੇ ਮੈਨੂੰ ਪਤਾ ਲੱਗਿਆ ਕਿ ਤੁਸੀਂ ਕਹਿੰਦੇ ਪੱਤਿਆਂ ਨਾਲ ਵੀ ਕੁਛ ਮੀਨਾਕਾਰੀ ਕਰਦੇ ਹੋ ਅਤੇ ਉਹਦੇ ਉੱਤੇ ਵੀ ਬਣਾਉਂਦੇ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਤੁਸੀਂ ਦਿਖਾਓ ਜੀ।
ਹਾਂਜੀ, ਮੈਂ ਪੱਤਿਆਂ ਦੇ ਉੱਤੇ ਵੀ ਕਰਦੀ ਹਾਂ ਕੰਮ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਚੱਕ ਕੇ।
ਜੀ ਜੀ।
ਜਿਵੇਂ ਇਹ ਮੈਂ ਪਿੱਪਲ ਦੇ ਮਤਲਬ ਲੀਫ ਦੇ ਸਕੈਲੇਟਨ 'ਤੇ ਬਣਾਈ ਆ।
ਜੀ।
ਉਹਦੇ ਅੰਦਰੋਂ ਜਿਹੜੀ ਜਾਲੀ ਨਿਕਲਦੀ ਹੈ ਨਾ ਜੀ, ਉਹਦੇ ਉੱਪਰ ਉਹਦੇ ਉੱਪਰ ਕੰਮ ਕਰਨਾ ਬਹੁਤ ਮੁਸ਼ਕਿਲ ਹੁੰਦਾ। ਮੈਨੂੰ ਇਹ ਹੁੰਦਾ ਕੁਛ ਨਵਾਂ ਟਰਾਈ ਕੀਤਾ ਜਾਵੇ, ਕੁਛ ਨਵਾਂ।
ਹੂੰ। ਜੀ।
ਮੈਂ ਦੇਖਿਆ ਸੀ ਕਿਤੇ ਇਹ ਆਪਣੇ ਇੰਡੀਆ 'ਚ ਬਹੁਤ ਘੱਟ ਕਰਦੇ ਹੋਣੇ ਕਰਦੇ ਹੋਣੇ ਬਟ ਮਤਲਬ ਇੱਦਾਂ ਇਸ 'ਤੇ ਬਣਾਉਣੀ ਬਹੁਤ ਔਖੀ ਹੈ, ਇਹ ਭੁਰ ਜਾਂਦਾ ਪੱਤਾ।
ਹੂੰ। ਜੀ। ਭੁਰ ਜਾਂਦਾ, ਯਾਨੀ ਇਹ ਥੋੜ੍ਹੀ ਡਿਫੀਕਲਟੀ ਆਉਂਦੀ ਹੈ।
ਹਾਂਜੀ, ਡਿਫੀਕਲਟ ਹੈ, ਹਾਂਜੀ।
ਬਹੁਤ ਸੋਹਣਾ ਮੈਮ, ਤੁਸੀਂ ਲੋਰਡ ਬੁੱਧਾ ਦਾ ਸਕੈੱਚ ਬਣਾਇਆ ਹੋਇਆ, ਖਾਸ ਕਰਕੇ ਪੱਤੇ ਦੇ ਉੱਤੇ ਬੜਾ ਸੋਹਣਾ ਲੱਗ ਰਿਹਾ।
ਜੀ।
ਮੈਨੂੰ ਲੱਗਦਾ ਕਿ ਸਾਡੇ ਜਿਹੜੇ ਦਰਸ਼ਕ ਨੇ ਉਹਨੂੰ ਵੀ ਦੇਖ ਕੇ ਇਸ ਨੂੰ ਬੜੇ ਖੁਸ਼ ਹੋਣਗੇ ਅਤੇ ਤੁਹਾਡੇ ਕੰਮ ਨੂੰ ਦੇਖ ਕੇ। ਅਤੇ ਇਹ ਕਿੰਨੇ ਕੁ ਸਮੇਂ 'ਚ ਬਣ ਜਾਂਦਾ ਮੈਮ?
ਇਹਨੂੰ ਥੋੜ੍ਹਾ ਟਾਈਮ ਲੱਗਦਾ ਜੀ।
ਜੀ।
ਹਾਂਜੀ, ਦੋ ਦਿਨ ਵੀ ਲੱਗ ਜਾਂਦੇ ਨੇ।
ਦੋ ਦਿਨ ਵੀ ਤਕਰੀਬਨ ਲੱਗ ਜਾਂਦੇ ਨੇ।
ਲੱਗ ਜਾਂਦੇ ਲੱਗ।
ਬਹੁਤ ਸੋਹਣਾ। ਅਤੇ ਮੈਂ ਇਹੀ ਦਰਸ਼ਕਾਂ ਨੂੰ ਕਹੂੰਗਾ ਕਿ ਤੁਸੀਂ ਵੀ ਅਗਰ ਇਸ ਇੰਟਰਵਿਊ ਨੂੰ ਦੇਖ ਰਹੇ ਹੋ ਤਾਂ ਖਾਸ ਕਰਕੇ ਇਹਨਾਂ ਨੂੰ ਦੇਖ ਕੇ ਬਣਾਉਣ ਦੀ ਵੀ ਕੋਸ਼ਿਸ਼ ਕਰ ਸਕਦੇ ਨੇ, ਹੈ ਨਾ, ਕਿਉਂਕਿ ਆਰਟਿਸਟ ਦਾ ਕਲਾ ਵੈਸੇ ਉਹ ਚੀਜ਼ ਜਿਹੜੀ ਤੁਸੀਂ ਬਣਾ ਰਹੇ ਹੋ ਉਹ ਦੂਜਾ ਨਹੀਂ ਬਣਾ ਸਕਦਾ, ਉਹ ਤੁਸੀਂ ਹੀ ਬਣਾ ਸਕਦੇ ਹੋ।
ਹੂੰ। ਜੀ।
ਪਰ ਤੁਹਾਡੇ ਵਰਗੇ ਹੋਰ ਸਾਰੇ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਤੁਹਾਨੂੰ ਦੇਖ ਕੇ ਇੰਸਪਾਇਰ ਵੀ ਹੋਣਗੇ।
ਹੂੰ ਹੂੰ
ਪਰ ਮੈਂ ਹੁਣ ਇੱਕ ਗੱਲ ਕਹੂੰਗਾ ਸੁਸਾਇਟੀ ਦੀ। ਜਦੋਂ ਆਪਾਂ ਸੁਸਾਇਟੀ 'ਚ ਤੁਰਦੇ ਹਾਂ ਮੈਮ, ਇੱਕ ਵੱਖਰੀ ਪਹਿਚਾਣ ਨਾਲ ਤੁਰਦੇ ਹਾਂ, ਕਿਉਂਕਿ ਤੁਸੀਂ ਆਰਟਿਸਟ ਹੋ, ਕਿਸ ਨਜ਼ਰਾਂ ਨਾਲ ਤੁਹਾਨੂੰ ਲੋਕ ਦੇਖਦੇ ਨੇ ਜਾਂ ਤੁਹਾਨੂੰ ਤੁਸੀਂ ਉਸ ਸਮੇਂ ਕੀ ਫੀਲ ਕਰਦੇ ਹੋ?
ਜੀ।
ਕਿਉਂਕਿ ਇੱਕ ਆਰਟਿਸਟ ਦਾ ਰੂਪ ਵੱਖਰਾ ਹੁੰਦਾ ਜਦੋਂ ਉਹ ਆਰਟਿਸਟ ਹੈ, ਪਰ ਜਦੋਂ ਇੱਕ ਆਮ ਜ਼ਿੰਦਗੀ ਵਿੱਚ ਹੈ ਉਹ ਇੱਕ ਆਮ ਜ਼ਿੰਦਗੀ ਵਿੱਚ ਹੈ।
ਬਹੁਤ ਵਧੀਆ ਫੀਲ ਹੁੰਦਾ।
ਪ੍ਰਸ਼ੰਸਾ ਮਿਲਦੀ ਹੈ,
ਹਾਂਜੀ, ਬਹੁਤ ਮਿਲਦੀ ਹੈ। ਜਿਹੜੇ ਆਪਣੇ ਪੈ ਹਾਂਜੀ, ਜਾਣ ਪਹਿਚਾਣ ਵਾਲੇ ਨੇ ਜਾਂ ਆਪਣੇ ਤੋਂ ਵੱਡੀ ਉਮਰ ਦੇ ਨੇ, ਬਹੁਤ ਬਹੁਤ ਵਧੀਆ ਸਮਝਦੇ ਨੇ ਇਸ ਚੀਜ਼ ਨੂੰ ਕਿ ਵਧੀਆ ਆਪਣੇ ਲਈ ਕਮਾ ਰਹੇ ਹੋ ਕੋਈ।
ਜਾਣ ਪਹਿਚਾਣ ਨੇ ਹੋ ਗਏ। ਜੀ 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 ਜੀ, ਠੀਕ ਹੈ।
ਹਾਂਜੀ।
ਦੇਖੋ, ਇੱਕ ਤਾਂ ਹੁੰਦੀ ਹੈ ਕਲਾ, ਕਲਾ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਆਪਣਾ, ਇੱਕ ਤੁਸੀਂ ਉਸ 'ਚੋਂ ਅਰਨ ਵੀ ਕਰ ਰਹੇ ਹੋ, ਆਪਣਾ ਘਰ ਵੀ ਚਲਾ ਰਹੇ ਹੋ, ਬਹੁਤ ਸੋਹਣੀ ਗੱਲ ਹੈ।
ਅਰਨ ਵੀ, ਹਾਂਜੀ। ਜੀ ਜੀ।
ਅਤੇ ਕਦੇ ਇੱਦਾਂ ਹੋਇਆ ਕਿ ਕਿਸੇ ਨੇ ਰਾਹ ਜਾਂਦੇ ਭੀੜ 'ਚੋਂ ਕਿਹਾ ਵੀ ਉਹ ਫਲਾਣਾ SKETCH ARTIST ਜਾ ਰਹੀ ਹੈ, ਵੀ ਅਸੀਂ ਉਹਨਾਂ ਤੋਂ ਸਮਾਨ ਲਿਆ ਸੀ, ਇਹ ਉਹੀ ਨੇ?
ਹਾਂਜੀ, ਇਹ ਮੇਰਾ ਜਦੋਂ ਸ਼ੀਸ਼ ਮਹਿਲ ਆਪਣੇ ਮੇਲਾ ਲੱਗਦਾ ਨਾ ਉਰੇ, ਉਦੋਂ ਰਣਜੀਤ ਬਾਵਾ ਜੀ ਨੇ ਆਉਣਾ ਸੀਗਾ, ਆਰਟਿਸਟ ਨੇ, ਪੰਜਾਬੀ ਆਰਟਿਸਟ, ਹਾਂਜੀ, ਉਹਨਾਂ ਨੇ ਆਉਣਾ ਸੀਗਾ ਅਤੇ ਮੈਂ ਮਤਲਬ ਮੇਰੇ ਕੋਲ ਅੱਧੇ ਦਿਨ ਦਾ ਹੀ ਟਾਈਮ ਸੀਗਾ।
ਜੀ ਜੀ। ਓਕੇ, ਜੀ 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 ਜੀ।
ਮੈਂ ਫਟਾਫਟ ਉਹਨਾਂ ਦਾ ਦੇਖੀ ਕੋਈ ਫੋਟੋ ਚੂਜ਼ ਕੀਤੀ ਅਤੇ ਮੈਂ ਉਹਨੂੰ ਬਣਾਇਆ।
ਹੂੰ ਹੂੰ। ਜੀ
ਹਾਂਜੀ, ਮਤਲਬ ਤਿੰਨ ਚਾਰ ਘੰਟੇ ਸੀ ਮੇਰੇ ਕੋਲ, ਮਤਲਬ ਚਾਰ ਵਜੇ ਸ਼ੋਅ ਸਟਾਰਟ ਹੋਣਾ ਸੀ ਉਹਨਾਂ ਦਾ, ਅਤੇ ਫਿਰ ਮੈਂ ਫਟਾਫਟ ਬਣਾਇਆ।
ਜੀ ਜੀ। ਤੁਸੀਂ ਫਟਾਫਟ ਬਣਾ ਤਾ ਸਕੈੱਚ ਜੀ, ਵੀ ਅੱਜ ਦੇਣਾ ਰਣਜੀਤ ਬਾਵਾ ਨੂੰ।
ਹਾਂਜੀ। ਹਾਂਜੀ ਹਾਂਜੀ, ਫਰੇਮ ਵੀ ਪਤਾ ਨਹੀਂ ਮੈਂ ਕਿੱਥੋਂ ਨਾ ਕਿੱਥੋਂ ਅਰੇਂਜ ਕੀਤਾ ਫਿਰ।
ਤੇ ਜੀ।
ਹਾਂਜੀ, ਫਿਰ ਮੈਂ ਬਣਾ ਕੇ ਦੇ ਕੇ ਆਈ। ਜਦੋਂ ਮੈਂ ਤੁਹਾਨੂੰ ਪਤਾ ਹੁਣ ਸਟੇਜ 'ਤੇ ਜਾਣਾ ਬਹੁਤ ਮੁਸ਼ਕਿਲ ਹੁੰਦਾ, ਕਿਵੇਂ ਨਾ ਕਿਵੇਂ ਭੀੜ ਦੇ ਵਿੱਚ ਮੈंने ਉਹਨਾਂ ਨੂੰ ਕਿਹਾ ਵੀ ਹਾਂ ਵੀ ਇਹ ਸਕੈੱਚ ਮੈਂ ਫੜਾਉਣਾ ਹੈ, ਅਤੇ ਮੈਂ ਫੜਾ ਤਾ।
ਤੇ ਦੇਖੋ, ਬਹੁਤ ਕਾਫੀ ਸਾਰੀ ਦੁਨੀਆ ਹੁੰਦੀ ਆ ਉੱਥੇ ਤਾਂ ਨਾ, ਕਾਫੀ ਸਾਰੇ ਲੋਕ ਬੈਠੇ ਹੁੰਦੇ, ਪਰ ਤੁਸੀਂ ਭੀੜ 'ਚੋਂ ਨਿਕਲ ਕੇ ਉਹਨਾਂ ਨੂੰ, ਖਾਸ ਕਰਕੇ ਰਣਜੀਤ ਬਾਵਾ ਜੀ ਨੂੰ ਸਕੈੱਚ ਦੇ ਕੇ ਆਏ ਉਹਨਾਂ ਦਾ ਬਣਾ ਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਤੇ ਜਦੋਂ ਤੁਸੀਂ ਸਟੇਜ 'ਤੇ ਪਹੁੰਚੇ, ਕਿਵੇਂ ਦੀ ਮੂਮੈਂਟ ਸੀਗੀ?
ਬਹੁਤ ਵਧੀਆ ਜੀ। ਉਹਨਾਂ ਨੇ ਦੇਖਿਆ, ਕਹਿੰਦੇ ਤੁਹਾਡਾ ਨਾਮ ਕੀ ਹੈ? ਮੈਂ ਕਿਹਾ ਜੀ ਪ੍ਰੀਤ ਆਰਟ। ਕਹਿੰਦੇ ਅੱਛਾ, ਆਪਣੇ ਆਪ ਹੀ ਨਾਮ ਲੈਤਾ ਉਹਨਾਂ ਨੇ, ਕਹਿੰਦੇ ਉਸ ਤੋਂ ਪੜ੍ਹ ਕੇ।
ਤੁਹਾਡਾ ਨਾਂ ਕੀ ਹੈ ਜੀ? ਪ੍ਰੀਤ ਆਰਟਿਸਟ, ਪ੍ਰੀਤ ਆਰਟਿਸਟ। ਪਲੀਜ਼ ਤਾੜੀ ਲਾ ਦਿਓ ਯਾਰ, ਤਾੜੀ ਬੜੀ ਸੋਹਣੀ। ਫੋਟੋ ਭਾਵੇਂ ਮੇਰੀ ਹੈ, ਤਾੜੀ ਤਾਂ ਲਾ ਦਿਓ।
Thank you madam, thank you so much.
ਕਹਿੰਦੇ ਕਹਿੰਦੇ ਪ੍ਰੀਤ ਆਰਟਿਸਟ, ਬਹੁਤ ਵਧੀਆ ਲੱਗਿਆ ਕਹਿੰਦੇ, ਰੱਖਿਆ ਉਹਨਾਂ ਨੇ।
ਹੂੰ, ਸਕੈੱਚ ਤਾਂ ਤੁਸੀਂ ਲਿਖਿਆ ਹੋਣਾ। ਠੀਕ ਹੈ ਜੀ।
ਹਾਂਜੀ।
ਅਜੇ ਉਹਨਾਂ ਨੇ ਕਿਹਾ ਵੀ ਚਲੋ।
ਅਤੇ ਹਾਂਜੀ, ਮੈਂ ਤੁਹਾਨੂੰ ਉਸ ਤੋਂ ਬਾਅਦ ਵਾਲੀ ਗੱਲ ਦੱਸਦੀ ਹਾਂ, ਇਹ ਉਹੀ ਮੈਂ ਤੁਹਾਨੂੰ ਦੱਸ ਰਹੀ ਸੀ। ਅਤੇ ਜਦੋਂ ਮੇਲਾ ਵਗੈਰਾ ਖਤਮ ਹੋ ਗਿਆ, ਫਿਨਿਸ਼ ਹੋ ਗਿਆ, ਬਾਅਦ 'ਚ ਜਦੋਂ ਬਾਹਰ ਨਿਕਲਣਾ ਸੀ, ਸਾਰੇ ਮਤਲਬ ਇਹੀ ਕਹਿ ਰਹੇ ਸੀਗੇ, ਤੁਸੀਂ ਸੀ ਨਾ ਜੀ, ਤੁਸੀਂ ਸੀ ਨਾ ਜੀ ਜਿਨ੍ਹਾਂ ਨੇ ਸਕੈੱਚ ਦਿੱਤਾ ਸੀ?
ਜੀ। ਹੂੰ।
ਮੈਂ ਕਿਹਾ ਹਾਂਜੀ, ਮੈਂ ਹੀ ਸੀ। ਮਤਲਬ ਉਹ ਚੀਜ਼ ਬਹੁਤ ਵਧੀਆ ਸੀ।
ਦੇਖੋ, ਇਹ ਨਾ ਜਿਹੜੀ ਫੀਲਿੰਗ ਹੈ, ਖੈਰ ਸ਼ਬਦਾਂ 'ਚ ਆਪਾਂ ਨਹੀਂ ਬਿਆਨ ਕਰ ਸਕਦੇ। ਇਹ ਤੁਹਾਨੂੰ ਪਤਾ ਹੈ, ਤੁਹਾਡੇ ਨਾਲ ਐਕਸਪੀਰੀਅੰਸ ਹੋਇਆ। ਬਹੁਤ ਸੋਹਣਾ ਲੱਗਦਾ ਕਿ ਜਦੋਂ ਸਾਨੂੰ ਭੀੜ ਦੇ ਵਿੱਚ ਲੋਕ ਕਹਿਣ ਹੈ ਨਾ ਵੀ ਤੁਸੀਂ ਸੀਗੇ, ਉਹ ਉਹ ਚੀਜ਼ ਦਿੱਤੀ ਹੈ, ਤੁਸੀਂ ਬਣਾਇਆ ਸੀ।
ਹਾਂਜੀ ਹਾਂਜੀ
ਕਦੇ ਉੱਥੇ ਇੱਦਾਂ ਕਿ ਵੀ ਸਾਡੇ ਲਈ ਵੀ ਇੱਦਾਂ ਦਾ ਬਣਾ ਕੇ ਦਿਓ ਹੋਏ?
ਹਾਂਜੀ ਹਾਂਜੀ ਕਿਹਾ ਉਹਨਾਂ ਨੇ ਕਾਫੀਆਂ ਨੇ ਵੀ ਅਸੀਂ ਵੀ ਬਣਵਾਵਾਂਗੇ, ਅਸੀਂ ਵੀ।
ਠੀਕ ਹੈ।
ਹਾਂਜੀ।
ਅਤੇ ਜਿਹੜਾ ਇਹ ਕੰਮ ਤੁਸੀਂ ਕਰ ਰਹੇ ਹੋ, ਹੁਣ ਫਿਊਚਰ ਦੇ ਵਿੱਚ ਇਹਨੂੰ ਅੱਗੇ ਲੈ ਕੇ ਜਾਣ ਦੀ ਸੋਚ ਰਹੇ ਹੋ, ਹੈ ਨਾ? ਕਿਉਂਕਿ ਸਾਡੀ ਜ਼ਿੰਦਗੀ ਹੈ, ਕਿਉਂਕਿ ਇੱਕ ਅਰਨਿੰਗ ਦਾ ਸੋਰਸ ਵੀ ਜਦੋਂ ਆਪਾਂ ਜ਼ਿੰਦਗੀ 'ਚ ਗੁਜ਼ਰਦੇ ਹਾਂ ਨਾ, ਸਾਡੀਆਂ ਜ਼ਿੰਮੇਵਾਰੀਆਂ ਵੱਧਦੀਆਂ ਜਾਂਦੀਆਂ ਨੇ, ਹੈ ਨਾ?
ਹੂੰ ਜੀ।
ਅਤੇ ਉਹਦੇ ਲਈ ਸਾਨੂੰ ਕੁਛ ਹੋਰ ਅਰਨਿੰਗ ਦਾ ਸੋਰਸ ਵੀ ਚਾਹੀਦਾ। ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਮੇਰਾ ਆਰਟ ਹੈ, ਕਿ ਮੈਨੂੰ ਉੱਥੇ ਤੱਕ ਮੇਰਾ ਮਨ ਫੁੱਲਫਿਲ ਕਰ ਸਕਦਾ?
ਕਰ ਸਕਦੇ ਜੀ। ਜਿਵੇਂ ਹੁਣ ਆਪਾਂ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਹੈ ਨਾ, ਅਤੇ ਆਪਾਂ ਤਾਂ ਹੀ ਮਤਲਬ ਇਸ ਲਾਈਨ 'ਚ ਆਪਾਂ ਆਉਂਦੇ ਹਾਂ ਵੀ ਆਪਾਂ ਨੂੰ ਥੋੜ੍ਹੀ ਅਰਨਿੰਗ ਵੀ ਹੋਵੇ ਅਤੇ ਆਪਣਾ ਨਾਮ ਵੀ ਹੋਵੇ।
ਜੀ। ਹੂੰ। ਹੂੰ।
ਅਤੇ ਜਿਵੇਂ ਫਾਦਰ ਨੇ, ਹੈ ਨਾ, ਪ੍ਰਾਈਵੇਟ ਜੋਬ ਕਰਦੇ ਨੇ ਉਹ ਮੇਰੇ ਫਾਦਰ, ਇੰਨੀ ਇਨਕਮ ਹੈ ਨਹੀਂ, ਤੁਹਾਨੂੰ ਪਤਾ ਹੀ ਆ ਮਿਡਲ ਫੈਮਿਲੀ 'ਚ ਥੋੜ੍ਹੀ ਪ੍ਰੋਬਲਮ ਹੁੰਦੀਆਂ ਨੇ।
ਜੀ ਜੀ। ਜੀ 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 ਜੀ। ਜੀ ਜੀ।
ਅਤੇ ਫਿਰ ਮੈਂ ਇਸ ਚੀਜ਼ ਨੂੰ ਜਿਵੇਂ ਪੇਂਟਿੰਗ ਜਿਵੇਂ ਜਿੱਥੇ ਲਗਾਉਂਦੀ ਐਗਜ਼ੀਬਿਸ਼ਨ ਵਗੈਰਾ ਜਾਂ ਵਰਕਸ਼ੋਪ ਵਗੈਰਾ, ਫੈਸਟੀਵਲ 'ਚ ਲਗਾਉਂਦੀ ਹਾਂ, ਤਾਂ ਮੈਂ ਛੋਟੀਆਂ ਪੇਂਟਿੰਗਸ ਬਣਾਉਂਦੀ ਹਾਂ, ਕੁਛ ਸੇ ਸੇਲਿੰਗ ਲਈ ਵੀ ਬਣਾਉਂਦੀ ਹਾਂ।
ਜੀ ਜੀ। ਹੂੰ ਹੂੰ। ਜੀ ਜੀ, ਬਹੁਤ ਵਧੀਆ।
ਹਾਂਜੀ।
ਮੈਮ ਦੇਖੋ, ਅਸੀਂ ਤੁਹਾਡੇ ਕੰਮ ਨੂੰ ਬਹੁਤ ਪ੍ਰਸ਼ੰਸਾ, ਤੁਹਾਨੂੰ ਵਧਾਈਆਂ ਵੀ ਦੇ ਰਹੇ ਹਾਂ, ਖਾਸ ਕਰਕੇ ਤੁਸੀਂ ਇਹ ਕੰਮ ਕਰ ਰਹੇ ਹੋ, ਬਹੁਤ ਛੋਟੀ ਚੀਜ਼ 'ਤੇ ਤੁਸੀਂ ਬਹੁਤ ਬਰੀਕੀ ਨਾਲ ਕੰਮ ਕਰਦੇ ਹੋ।
ਜੀ।
ਸਾ ਅਸੀਂ ਪਿੱਛੇ ਦੇਖ ਰਹੇ ਹਾਂ ਬਹੁਤ ਸਾਰੇ ਮੈਡਲਸ ਵੀ ਪਏ ਨੇ। ਹੁਣ ਜੇਕਰ ਅਚੀਵਮੈਂਟਸ ਦੀ ਗੱਲ ਕਰਾਂ ਤੁਹਾਡੀਆਂ, ਤਾਂ ਤੁਹਾਡੀਆਂ ਕੀ ਅਚੀਵਮੈਂਟਸ ਨੇ ਮੈਮ ਇਸ ਕੰਮ ਦੇ ਵਿੱਚ? ਕਿੱਥੇ ਕਿੱਥੇ ਤੁਹਾਨੂੰ ਸਨਮਾਨ ਕੀਤਾ ਗਿਆ ਹੈ ਜਾਂ ਕਿਹੜੇ ਕਿਹੜੇ ਤੁਹਾਨੂੰ ਕੋਈ ਇੱਦਾਂ ਦੀ ਟਰੋਫੀਜ਼ ਮਿਲੀਆਂ ਨੇ, ਹੈ ਕੁਛ ਦੱਸੋ ਜੀ। ਵੈਸੇ ਪਿੱਛੇ ਤਾਂ ਅਸੀਂ ਦੇਖ ਸਕਦੇ ਹਾਂ ਕਿ ਕੁਛ ਟਰੋਫੀਜ਼ ਪਈਆਂ ਨੇ। ਜੀ।
ਹੂੰ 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 ਹਾਂਜੀ, ਇਹ ਹੁਣ ਲੇਟੈਸਟ ਜਿਹੜੀ ਮੇਰੀ ਐਸ ਓ ਆਈ ਉਹਦੇ ਵੱਲੋਂ ਮਿਲਿਆ ਮੈਨੂੰ।
ਜੀ, ਚੱਕ ਕੇ ਤੁਸੀਂ ਦਿਖਾ ਸਕਦੇ ਹੋ।
ਹਾਂਜੀ। ਇਹ ਮਹਿੰਦੀ 'ਚ ਮੇਰਾ ਫਸਟ ਪ੍ਰਾਈਜ਼ ਆਇਆ ਸੀਗਾ ਜੀ ਹੁਣ।
ਜੀ।
ਹਾਂਜੀ, ਜਦੋਂ ਆਪਣਾ ਬੁੱਕ ਫੇਅਰ ਲੱਗਿਆ ਸੀ ਯੂਨੀਵਰਸਿਟੀ, ਉਦੋਂ ਮੈਨੂੰ ਪਤਾ ਲੱਗਿਆ ਵੀ ਪਿੱਛੇ ਕੰਪੀਟੀਸ਼ਨ ਚੱਲ ਰਿਹਾ, ਥੋੜ੍ਹਾ ਟਾਈਮ ਹੀ ਰਹਿ ਗਿਆ ਸੀਗਾ।
ਜੀ। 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 ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਐਸ ਓ ਆਈ ਵੱਲੋਂ ਇਹਨਾਂ ਨੂੰ ਮਹਿੰਦੀ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਬਹੁਤ ਸੋਹਣਾ ਲੱਗਦਾ ਹੈ ਨਾ ਜਦੋਂ ਇਹ ਸਨਮਾਨ ਆਪਾਂ ਲੈਂਦੇ ਨੇ ਆਪਣੇ ਉੱਥੇ, ਪਤਾ ਲੱਗਦਾ ਕਿ ਅਸੀਂ ਆਪ ਤਾਂ ਸਨਮਾਨਿਤ ਹੋ ਹੀ ਰਹੇ ਹਾਂ, ਅਸੀਂ ਬਣਾ ਰਹੇ ਹਾਂ, ਪਰ ਉੱਥੇ ਅਸੀਂ ਆਪਣੇ ਮਾਂ ਪਿਓ ਦਾ ਨਾਮ ਵੀ ਰੋਸ਼ਨ ਕਰ ਰਹੇ ਹਾਂ।
ਅਤੇ ਹਾਂਜੀ। ਹਾਂਜੀ। ਜੀ ਜੀ ਜੀ।
ਬਹੁਤ ਵੱਡਾ ਨਾਮ ਹੈ, ਬਹੁਤ ਵਧੀਆ ਲੱਗਦਾ ਉਸ ਸਮੇਂ, ਹੈ ਨਾ? ਸੋ ਮੈਮ, ਜਦੋਂ ਤੁਹਾਨੂੰ ਇਹ ਚੀਜ਼ ਦਿੱਤੀ ਗਈ, ਇਹ ਮਹਿੰਦੀ ਦੇ ਵਿੱਚ ਮਿਲੀ ਹੈ, ਅਤੇ ਮਹਿੰਦੀ ਦੀ ਗੱਲ ਮੈਂ ਪੁੱਛਾਂ, ਤੁਹਾਨੂੰ ਉੱਥੇ ਮਹਿੰਦੀ ਲਗਾਉਣ ਲਈ ਬੁਲਾਇਆ ਗਿਆ ਸੀ ਜਾਂ ਵੈਸੇ ਹੀ ਕੋਈ ਓਨਰ ਕਰਨ ਲਈ ਬੁਲਾਇਆ ਗਿਆ ਸੀਗਾ?
ਨਹੀਂ, ਉੱਥੇ ਕੰਪੀਟੀਸ਼ਨ ਚੱਲ ਰਿਹਾ ਸੀ ਕੋਈ, ਮਤਲਬ ਮੈਨੂੰ ਉੱਦਾਂ ਪਤਾ ਲੱਗਿਆ, ਮੇਰੇ ਫਰੈਂਡ ਨੇ ਕਿਹਾ ਵੀ ਪਿੱਛੇ ਇੱਦਾਂ ਕੰਪੀਟੀਸ਼ਨ ਹੋ ਰਿਹਾ, ਵੀ ਤੁਸੀਂ ਪਾਰਟੀਸਪੇਟ ਨਹੀਂ ਕਰ ਰਹੇ ਦੀਦੀ?
ਜੀ। ਜੀ।
ਮੈਂ ਕਿਹਾ ਕਰ ਲੈਂਦੇ ਹਾਂ। ਫਿਰ ਮੈਂ ਸਟੋਲ ਛੱਡ ਕੇ, ਸਟੋਲ ਦੇ ਕਿਤੇ ਕਿਸੇ ਨੂੰ ਮਤਲਬ ਬਿਠਾ ਕੇ ਖੁਦ ਗਈ ਸੀ ਫਿਰ ਪਿੱਛੇ।
ਹੂੰ। ਓਕੇ, ਯਾਨੀ ਸਨਮਾਨ ਲੈਣ ਦੇ ਲਈ।
ਹਾਂਜੀ ਹਾਂ ਹਾਂਜੀ।
ਓਕੇ। ਅਤੇ ਮਹਿੰਦੀ ਦਾ ਕੰਮ ਕਿੰਨੇ ਚਿਰ ਤੋਂ ਕਰ ਰਹੇ ਹੋ?
ਮਹਿੰਦੀ ਦਾ ਵੀ ਮੈਂ ਸਟਾਰਟਿੰਗ ਤੋਂ ਹੀ ਕਰ ਰਹੀ ਹਾਂ।
ਜੀ।
ਹਾਂਜੀ।
ਠੀਕ ਹੈ, ਸਟਾਰਟਿੰਗ ਤੋਂ ਹੀ, ਯਾਨੀ ਬਚਪਨ ਤੋਂ ਹੀ, ਛੋ- ਜਦੋਂ ਤੁਸੀਂ ਸਕੂਲ ਤੋਂ।
ਸਟਾਰਟ। ਹਾਂਜੀ, ਸ਼ੌਂਕ ਤਾਂ ਬਚਪਨ ਤੋਂ ਹੀ ਸੀਗਾ।
ਠੀਕ ਹੈ।
ਮੈਂ ਸਿੱਖੀ ਨਹੀਂ ਹੈਗੀ ਮਹਿੰਦੀ।
ਠੀਕ ਹੈ, ਤੇ ਉਹ ਵੀ ਤੁਸੀਂ ਪੇਡ ਕਰਦੇ ਹੋ?
ਹਾਂਜੀ।
ਯਾਨੀ ਤੁਹਾਡੇ ਦੋਨੋਂ ਕੰਮ ਪੇਡ ਨੇ ਹੁਣ ਇਸ ਵਕਤ।
ਹਾਂਜੀ ਹਾਂਜੀ।
ਸੋ ਮੈਮ, ਇੱਕ ਕੁਐਸਚਨ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਮੇਰੇ ਕਦੋਂ ਦਾ ਜ਼ਿਹਨ ਚ ਆ ਰਿਹਾ, ਮੈਂ ਹਰ ਵਾਰੀ ਕਿ ਜਦੋਂ ਵੀ ਇੰਟਰਵਿਊ ਕਰਦਾ ਉਹਨਾਂ ਨੂੰ ਪੁੱਛਦਾ ਹੁੰਦਾ, ਤੁਹਾਡੇ ਵੱਲੋਂ ਖਾਸ ਕਰਕੇ ਜਿਹੜੀ ਤੁਹਾਡੀ ਫੈਮਿਲੀ ਹੈ, ਤੁਹਾਡੀ ਕਿੰਨੀ ਕੁ ਸਪੋਰਟ ਰਹਿੰਦੀ ਹੈ? ਖਾਸ ਕਰਕੇ ਰਿਲੇਟਿਵਸ ਵੀ ਹੁੰਦੇ ਨੇ, ਤੁਹਾਡੀ ਫੈਮਿਲੀ ਵੀ ਹੈ, ਹੋਰ ਰਿਸ਼ਤੇਦਾਰ ਵੀ ਨੇ ਜੀ।
ਫਿਲਹਾਲ ਤਾਂ ਜਿਹੜੇ ਮੇਰੇ ਫੈਮਿਲੀ ਹੈ ਨਾ ਜੀ, ਮੈਨੂੰ ਇਹਨਾਂ ਦੀ ਸਪੋਰਟ ਹੈ।
ਜੀ। ਜੀ।
ਮੇਰੇ ਮਦਰ ਫਾਦਰ, ਮੇਰੇ ਬ੍ਰਦਰ, ਇਹ ਮੈਨੂੰ ਫੁੱਲ ਸਪੋਰਟ ਕਰਦੇ ਨੇ।
ਜੀ। ਹੂੰ ਹੂੰ ਜੀ।
ਕਿਸੇ ਵੀ ਚੀਜ਼ ਤੋਂ ਮੈਨੂੰ ਉਹ ਨਹੀਂ ਕਰਦੇ ਹੈਗੇ ਕਿ ਤੂੰ ਇਹ ਨਹੀਂ ਕਰਨਾ।
ਹੂੰ।
ਉਹ ਕਹਿੰਦੇ ਤੂੰ ਕਰ, ਅਸੀਂ ਤੇਰੇ ਨਾਲ ਆ।
ਜੀ। ਜੀ।
ਹਾਂਜੀ, ਬਾਕੀ ਰਿਸ਼ਤੇਦਾਰਾਂ ਦੀ ਗੱਲ ਹੈ, ਰਿਸ਼ਤੇਦਾਰ ਵੀ ਕਦੇ ਕਿਸੇ ਦੇ ਹੋਏ ਨੇ, ਇਹ ਨਹੀਂ ਸਪੋਰਟ ਕਰਦੇ ਜੀ।
ਜੀ। ਠੀਕ ਹੈ। ਦੇਖੋ, ਮੈਂ ਇੱਥੇ ਇੱਕ ਇਹੀ ਗੱਲ ਕਹੂੰਗਾ ਤੁਹਾਨੂੰ ਕਿ ਜਦੋਂ ਕੋਈ ਬੰਦਾ ਕੰਮ ਕਰਦਾ ਨਾ, ਜਦੋਂ ਅਸੀਂ ਕੋਈ ਕੰਮ ਦੁਨੀਆ ਤੋਂ ਵੱਖਰਾ ਕਰਦੇ ਹਾਂ, ਉੱਥੇ ਨਾ ਚਾਰ ਬੰਦੇ ਸਾਨੂੰ ਦੇਖ ਕੇ ਕੋਈ ਜਰਦਾ, ਕੋਈ ਨਹੀਂ ਜਰਦਾ।
ਜੀ, ਕੋਈ ਨਹੀਂ ਜਰਦਾ।
ਇਹ ਇੱਕ ਸੋਸਾਇਟਲ ਇਸ਼ੂ ਹੈ ਮੈਮ, ਤੇ ਮੈਂ ਇਹੀ ਕਹੂੰਗਾ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਵਰਗੇ ਨਵੇਂ ਆਰਟਿਸਟ ਇਸ ਫੀਲਡ ਵਿੱਚ ਆ ਰਹੇ ਨੇ, ਆਪਣੀ ਕਲਾ ਦਿਖਾ ਰਹੇ ਨੇ, ਉਹ ਆਪਣਾ ਕੰਮ ਕਰ ਰਹੇ ਨੇ, ਅਸੀਂ ਸਾਰੇ ਮਿਹਨਤ ਕਰਦੇ ਹਾਂ।
ਜੀ।
ਮੈਂ ਸਾਰੇ ਆਰਟਿਸਟ ਨੂੰ ਇੱਥੇ ਇੱਕ ਸੁਨੇਹਾ ਦੇਣਾ ਚਾਹੂੰਗਾ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਕੋਈ ਵੀ ਜਿਹੜਾ ਸਾਡੀ ਇੱਥੇ ਇੰਟਰਵਿਊ ਸੁਣ ਰਿਹਾ ਕਿ ਸਾਨੂੰ ਕਿਸੇ ਤੋਂ ਜੈਲਸ ਫੀਲ ਨਹੀਂ ਹੋਣਾ ਚਾਹੀਦਾ।
ਜੀ। ਨਹੀਂ ਕਰਨੀ ਚਾਹੀਦੀ, ਹਾਂਜੀ।
ਬਾਕੀ ਸਪੋਰਟ ਜ਼ਰੂਰ ਕਰੋ, ਅਸੀਂ ਉਸ ਕੰਮ ਨੂੰ ਅੱਗੇ ਜ਼ਰੂਰ ਵਧਾਈਏ। ਤੇ ਬਹੁਤ ਵਧੀਆ। ਤੇ ਮੈਂ ਹੁਣ ਇੱਕ ਅਖੀਰ ਦੇ ਵਿੱਚ ਲਾਈਨ ਪਾਉਂਗਾ, ਜਿਹੜੇ ਤੁਹਾਡੇ ਵਰਗੇ ਆਰਟਿਸਟ ਨੇ ਮੈਮ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਪੇਂਟਿੰਗਸ ਵੀ ਬਣਾ ਰਹੇ ਹੋ, ਸਕੈੱਚ ਵੀ ਬਣਾ ਰਹੇ ਹੋ, ਪੱਤਿਆਂ 'ਤੇ ਵੀ ਬਣਾ ਰਹੇ ਹੋ, ਤੇ ਤੁਹਾਡਾ ਕੰਮ ਮੈਮ ਡਿਸਟ੍ਰਿਕਟ ਲੈਵਲ 'ਤੇ ਵੀ ਹੋਇਆ ਹੋਇਆ ਹੈ, patiala ਕਿਲ੍ਹਾ ਮੁਬਾਰਕ ਦੇ ਵਿੱਚ ਵੀ।
ਜੀ। ਜੀ।
ਸਾਡੇ ਦਰਸ਼ਕ ਜੇਕਰ ਜਾਣਾ ਚਾਹੁੰਦੇ ਨੇ ਉਸ ਹੋਟਲ ਦੇ ਵਿੱਚ ਜਾਂ ਕਿਲ੍ਹਾ ਮੁਬਾਰਕ ਜਾ ਕੇ ਦੇਖ ਸਕਦੇ ਨੇ, ਹੈ ਨਾ?
ਹਾਂਜੀ।
ਤੇ ਬਹੁਤ ਵਧੀਆ ਲੱਗ ਰਿਹਾ। ਪਰ ਜਿਹੜੇ ਅੱਜ ਦੇ ਤੁਹਾਡੇ ਵਰਗੇ ਨਵੇਂ ਆਰਟਿਸਟ ਨੇ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਉਹਨਾਂ ਨੂੰ ਮੈਂ ਇਹੀ ਕਹੂੰਗੀ, ਜਿਸ ਲਾਈਨ 'ਚ ਤੁਸੀਂ ਹੈਗੇ ਹੋ, ਜਿਸ ਫੀਲਡ 'ਚ ਤੁਸੀਂ ਮਤਲਬ ਹੈਗੇ ਹੋ, ਜਿਹੜੀ ਕਲਾ ਤੁਹਾਡੇ ਅੰਦਰ ਹੈਗੀ ਹੈ, ਤਾਂ ਉਸ ਕਲਾ ਨੂੰ ਬਰਕਰਾਰ ਰੱਖੋ।
ਹੂੰ। ਜੀ।
ਹਾਂਜੀ।
ਠੀਕ ਹੈ, ਬਹੁਤ ਸੋਹਣਾ। ਤੇ ਜਾਂਦੇ ਜਾਂਦੇ ਇੱਕ ਲਾਸਟ ਮੈਂ ਹੋਰ ਗੱਲ ਤੁਹਾਡੇ ਤੋਂ ਪੁੱਛੂੰਗਾ ਕਿ ਜੇਕਰ ਤੁਸੀਂ ਤੁਹਾਡੇ ਨੂੰ ਕੋਈ ਕਹਿਣਾ ਚਾਹੁੰਦਾ ਕਿ ਸਾਡੇ ਲਈ ਇਹ ਚੀਜ਼ ਬਣਾਓ, ਤਾਂ ਤੁਹਾਡਾ ਤੁਸੀਂ ਸਾਡੇ ਨੂੰ, ਖਾਸ ਕਰਕੇ ਆਪਣੇ ਦਰਸ਼ਕਾਂ ਨੂੰ, ਸਾਡੇ ਨੂੰ ਉਹ ਤੁਹਾਡਾ ਇੰਸਟਾਗ੍ਰਾਮ I D ਵੀ ਤੁਸੀਂ ਦੱਸ ਸਕਦੇ ਹੋ। ਕੀ ਹੈ ਤੁਹਾਡੀ ਇੰਸਟਾਗ੍ਰਾਮ I D?
ਹਾਂਜੀ, ਮੇਰੀ ਇੰਸਟਾਗ੍ਰਾਮ I D ਹੈਗੀ ਜੀ ਪ੍ਰੀਤ ਆਰਟਿਸਟ ਵਨ। ਹਾਂਜੀ।
ਤੇ ਤੁਸੀਂ ਇੱਥੇ ਦਰਸ਼ਕੋ, ਇਹਨਾਂ ਨੂੰ ਤੁਸੀਂ ਮਿਲ ਵੀ ਸਕਦੇ ਹੋ ਇੰਸਟਾਗ੍ਰਾਮ ਦੇ ਉੱਤੇ। ਜੇਕਰ ਤੁਸੀਂ ਕੋਈ ਸਕੈੱਚ ਬਣਾਉਣਾ, ਤੁਸੀਂ ਉਹ ਵੀ ਸਕੈੱਚ ਬਣਵਾ ਸਕਦੇ ਹੋ, ਤੇ ਬਹੁਤ ਸੋਹਣਾ ਕੰਮ ਕਰਦੇ ਨੇ।
ਹਾਂਜੀ।
ਅਸੀਂ ਇਹ ਕਹੂੰਗਾ, ਅਸੀਂ ਇੱਕ ਹੋਰ ਤੁਹਾਨੂੰ ਵਿਸ਼ਿਜ਼ ਦੇਣੀ ਹੈ ਕਿ ਤੁਸੀਂ ਇਸ ਤਰ੍ਹਾਂ ਮੈਮ ਕੰਮ ਕਰਦੇ ਰਹੋ, ਖਾਸ ਕਰਕੇ ਜੋ ਵੀ ਤੁਸੀਂ ਪੇਂਟਿੰਗਸ ਬਣਾ ਰਹੇ ਹੋ, ਸਕੈੱਚ ਬਣਾ ਰਹੇ ਹੋ, ਤਾਂ ਇਸੇ ਤਰ੍ਹਾਂ ਹੀ ਤੁਹਾਡਾ ਇਹ ਕੰਮ ਹੋਰ ਅੱਗੇ ਵੱਧਦਾ ਰਹੇ। ਸੋ ਤੁਸੀਂ ਅੱਜ ਸਾਡੇ ਨਾਲ ਬਹੁਤ ਸਮੇਂ 'ਚੋਂ ਸਮਾਂ ਕੱਢ ਕੇ ਸਾਨੂੰ ਆਪਣਾ ਸਮਾਂ ਦਿੱਤਾ, ਆਪਣਾ ਐਕਸਪੀਰੀਅੰਸ ਦੱਸਿਆ, ਕਿੱਥੇ ਕਿੱਥੇ ਕੰਮ ਕੀਤਾ, ਕਿਵੇਂ ਕੰਮ ਕੀਤਾ ਤੇ ਕਿਵੇਂ ਕਿਵੇਂ ਕੰਮ ਕਰ ਸਕਦੇ ਹਾਂ, ਤੇ ਤੁਸੀਂ ਅਚੀਵਮੈਂਟਸ ਵੀ ਗਿਣਾਈਆਂ।
ਹਾਂਜੀ ਹਾਂਜੀ।
ਸੋ ਤੁਹਾਡਾ ਸਾਨੂੰ ਅੱਜ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you ਜੀ।